ਫੋਰਡ ਬੜੇ ਵੀਰਾਂ ਨੂੰ ਵਹਿਮ ਹੁੰਦਾ ਹੈ, ਪਰ ਇਸ ਟੌਪਿਕ ਤੇ ਵੀ ਮੈਂ ਵੀ ਮੈਂ ਨਾ ਹੀ ਬੋਲਾਂ ਤੇ ਚੰਗੀ ਗੱਲ ਏ। ਇਹ ਵੀ ਨਾ ਵਿਸ਼ਾ ਕੰਟਰੋਵਰਸ਼ਲ ਜਿਹਾ ਹੀ ਆ, ਤੇ ਉਹ ਕਹਿੰਦੇ ਸਾਡਾ ਤੇ ਇਹ ਕਹਿੰਦੇ ਸਾਡਾ, ਹਨਾ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਫੇਰ ਆਪਾਂ ਉਸੇ ਵਿਹੜੇ 'ਚ ਹੀ ਆ, ਉਸੇ ਘਰ 'ਚ ਹੀ ਆ। ਵੀਰ ਕੋਲੇ ਆਏ ਟਰੈਕਟਰ ਕੰਮ ਹੋਣ ਲਈ ਦੋ, ਇੱਕ ਇਹ ਤੇ ਇੱਕ ਆ। ਆ ਆਉਂਦੇ ਹੀ ਚਲੋ ਜਿੰਨਾ ਕੁ ਮੈਨੂੰ ਪਤਾ ਮੈਂ ਦੱਸਦਾ, ਵੀਰੇ ਤੋਂ ਬਾਅਦ ਚੋਂ ਆਪਾਂ ਪੁੱਛਦੇ ਹਾਂ। sonalika ਆ ਤੇ ਇਹਨੂੰ turbo ਦੀ ਫਿਟਿੰਗ ਦੇਖ ਲਓ। ਕੱਲੀ ਕੱਲੀ ਚੀਜ਼ ਵਿਸਤਾਰ ਚ ਆਪਾਂ ਵੀਰੇ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਵੀਰੇ, ਆ ਜਾਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਵੀਰੇ, ਕਾਇਮ ਸਿਹਤ?
ਬਹੁਤ ਵਧੀਆ, ਤੂੰ ਦੱਸ। ਹਾਂ ਠੀਕ ਠਾਕ, ਤੂੰ ਦੱਸ ਬਾਈ।
ਸਤਿ ਸ਼੍ਰੀ ਅਕਾਲ ਤਾਂ ਹੱਸਿਆ ਨਹੀਂ, ਸਵੇਰ ਦੇ ਤੁਰੇ ਫਿਰਦੇ ਨੇ ਫਿਰ ਬੁਲਾਤੀ ਹੈ, ਉਹ ਵੀਰਾਂ ਕਰਕੇ ਹੁਣ ਬੁਲਾਉਣੀ ਪੈਂਦੀ ਆ।
ਉਹ ਚੱਲ ਜ਼ਰੂਰੀ ਹੈ।
ਆਹ ਵੀਰਾਂ ਨੂੰ ਸਮਝਾਈਏ ਜੀ, ਆਪਾਂ ਸਮਝਾ ਸਕੀਏ ਵੀ sonalika ਆ ਹਨਾ, ਇਹਨੂੰ turbo ਆਉਂਦੀ ਨਹੀਂ, ਕੁਛ ਕੁ ਮਾਡਲਾਂ ਨੂੰ ਆਉਂਦੀ ਹੋਏਗੀ ਸ਼ਾਇਦ, ਉੱਪਰਲਿਆਂ ਨੂੰ।
ਹਾਂਜੀ ਬਾਈ, ਹਾਂਜੀ। ਉਹ ਜਿਹੜੀ ਗੱਲ ਦਾ ਪਤਾ ਨਾ ਹੋਵੇ ਉਹ ਬਾਹਲੀ ਨਹੀਂ ਕਰਨੀ ਚਾਹੀਦੀ।
ਹੂੰ
ਆਪਾਂ ਨੂੰ ਪਤਾ ਨਹੀਂ ਵੀ ਇਹਨਾਂ 'ਚ ਕਿਹੜੇ ਮਾਡਲਾਂ 'ਚ turbo ਆਈ, ਕਿਹੜਿਆਂ 'ਚ ਨਹੀਂ ਆਈ।
ਓਕੇ।
ਇਹਦੀ ਆਹ ਬੈਂਡੀ ਪਹਿਲਾਂ ਮੈਂ ਜਦੋਂ ਇਹ ਤੋਂ ਪਹਿਲਾਂ ਇੱਕ sonalika ਚੌਦਾਂ ਮਾਡਲ ਕੀਤਾ turbo, ਉਹਦੀ ਮੈਂ ਪਟਿਆਲਿਓਂ ਟਰ ਲਿਆਂਦੀਆਂ ਸੀ ਦੋਨੇ ਅਸੈਂਬਲੀ, ਔਰਲੀ ਵੀ ਤੇ ਪਰਲੀ ਵੀ, ਸਾਹ ਵਾਲੀ ਵੀ ਤੇ ਧੂਏ ਵਾਲੀ ਵੀ।
ਹੂੰ ਠੀਕ ਹੈ, ਠੀਕ ਹੈ ਵੀਰੇ।
ਉਹ ਆਹ ਆਈ ਸੀ।
ਓਕੇ।
ਹੁਣ ਜਦੋਂ ਅਸੀਂ turbo ਫਿੱਟ ਕਰਨ ਲੱਗੇ ਸੀ ਫੇਰ ਲਿਆਂਦੀਆਂ ਦੋਨੇ, ਹੁਣ ਲੈ ਲਈਆਂ ਸੀ ਮੋਗਿਓਂ।
ਹੂੰ ਓਕੇ।
ਉਹਦਾ ਮੂੰਹ ਇੱਥੇ ਨਿਕਲਦਾ ਇਸ ਸਿਰੇ ਤੇ ਜਾ ਕੇ,
ਮੂੰਹ ਸਿਰੇ ਤੇ ਜਾ ਕੇ, ਹਾਂ,
ਆਹ ਜਿਹੜੀ ਚੀਜ਼ ਆ ਨਾ ਉਹਦੀ ਇੱਥੋਂ ਇਹਨੂੰ ਲੰਬੀ ਕਰਕੇ ਇੱਥੇ ਕੱਢੀ ਹੋਈ ਸੀ ਵੀ ਉਹਦੇ turbo ਇੱਥੇ ਆਉਣਾ ਸੀਗਾ।
ਓਕੇ। ਹੂੰ
ਉਹਦੀ ਵਜ੍ਹਾ ਕਰਕੇ ਨਾ ਇੱਕ ਤਾਂ ਫਿਟਿੰਗ ਨਹੀਂ ਸੋਹਣੀ ਲੱਗਦੀ ਸੀ, ਅਲੱਗ ਜਿਹੇ ਜਾ ਵੜਦੇ turbo ਇੱਥੇ, ਉਹ ਪਾਈਪ ਪੂਪ ਵਾਲਾ ਕੁਛ ਵੱਢਣਾ ਪੈਂਦਾ ਸੀਗਾ।
ਹੂੰ
ਫੇਰ ਫੇਰ ਦੁਬਾਰਾ ਇਹ ਹੋਰ ਮਾਡਲ ਦੀ ਸੀਗੀ, ਉਹ ਹੋਰ ਮਾਡਲ ਦੀ ਸੀ, ਆਹ ਦੁਬਾਰਾ ਫੇਰ ਲਈ ਆ।
ਹੂੰ ਓਕੇ।
ਹਾਂ
ਇਹ ਕੁਛ ਪਤਾ ਕਿਹੜੇ ਮਾਡਲ ਦੀ ਆ ਕਿ ਨਹੀਂ ਵੀਰੇ?
ਨਹੀਂ ਯਾਰ ਐਂ ਨਹੀਂ ਪਤਾ ਗਾ।
ਹਾਂ।
ਬਾਈ ਪਿੰਦਰ, ਉਹ ਤੂੰ ਤੈਨੂੰ ਉਹਨਾਂ ਨੇ ਦੱਸਿਆ ਹੁਣ ਕਿਹੜੇ ਮਾਡਲ ਦੀ ਦਿੱਤੀ ਇਹ?
ਇਹ ਯਾਰ ਐਂ ਤਾਂ ਨਹੀਂ ਵੀਰੇ ਦੱਸਿਆ, ਇਹ ਇੱਥੋਂ ਫਰਕ ਉਹ ਜਿਹੜਾ ਤੈਨੂੰ ਮੈਂ ਦੱਸਿਆ ਸੀ ਵੀ ਆਹ ਸਿਸਟਮ ਵਾਲਾ,
ਹਾਂ
ਹੂੰ
ਇਹ ਉਹਦੇ ਵਾਲੇ ਦੀ ਆ ਜਿਨ੍ਹਾਂ ਦੇ ਇੱਥੇ ਆਹ ਚੁੱਲ੍ਹਾ ਵੱਡਾ ਹੁੰਦਾ ਸੀ।
ਉਹਦੇ ਵਾਲੇ ਦੀ ਆ,
ਉਹ ਕਹਿੰਦਾ ਮਾਡਲਾਂ ਮੂਡਲਾਂ ਦਾ ਇਹਦੇ ਵਿੱਚ ਕੋਈ ਨਹੀਂ ਆਉਂਦਾ ਵੀ ਕੋਈ ਕੋਈ ਕਿੱਧਰੋਂ ਦੱਬੀ ਫਿਰਦਾ।
ਜਾਣੀ ਕਿ sonalika ਦੇ ਵੀਰੇ ਅੱਡੋ ਅੱਡਾ ਇਹਦੀ ਜੇ ਹੈ sonalika ਦੀ,
ਹੈ, sonalika ਦੀ ਆ। ਠੀਕ ਆ, ਠੀਕ।
ਉਹ ਵੀ sonalika ਦੀ ਸੀਗੀ।
ਹੂੰ
ਬਾਕੀ ਫਿਟਿੰਗ ਆਈ ਆ ਵੇਖਣ ਨੂੰ ਤੈਨੂੰ ਪਤਾ ਨਹੀਂ ਲੱਗਣਾਗਾ।
ਹੂੰ
ਉਹਦੇ ਆਹ ਜਿਹੜਾ ਮੂੰਹ ਆ ਵੱਖਰਾ ਸਾਈਡ ਤੇ ਲੈ ਗਏ ਗਾਂ।
ਓਕੇ।
ਹਾਂ ਉਹ ਆਪਾਂ ਨਹੀਂ ਦੱਸਦੇ ਵੀ ਕਿਹੜੇ ਮਾਡਲ ਦੀ ਆ, ਪਰ ਆਹ sonalika ਦੀ ਜਾਣੀ ਕਿ ਮੈਂ ਪਹਿਲਾਂ ਇਹ ਤੇ ਫਿਟਿੰਗ ਕੀਤੀ ਹੋਈ ਸੀ, ਮੈਨੂੰ ਸੌਖਾ ਲੱਗਦਾ ਸੀਗਾ ਵੀ ਇਹ ਵੀ ਆਹ ਆਹ ਫਿਟਿੰਗ ਆਵੇ ਤਾਂ ਵਧੀਆ।
ਹੂੰ ਮੈਨੂੰ ਤੇਰੀ ਫਿਟਿੰਗ ਬਹੁਤ ਸੋਹਣੀ ਲੱਗੀ, ਮੈਂ ਤਾਂ ਹੀ ਆਉਂਦੇ ਨਾ ਕਿਹਾ ਉਹੀ ਗੱਲ, ਜਿਵੇਂ ਆਹ ਵਾਲੀ ਪਾਈਪ ਆ ਦੇਖ ਪ੍ਰੋਪਰ
ਇਹ ਜਿੰਨਾ ਹੋ ਸਕਦਾ ਅਸੀਂ ਵੈਲਡਿੰਗ ਤੋਂ ਬਚਦੇ ਹਾਂ, ਵੀ ਮੰਨ ਲਾ ਕੱਲ੍ਹ ਨੂੰ ਇਹ ਟਰੈਕਟਰ ਨੇ ਕੰਮ ਕਰਾਉਣਾ ਕਿਤੇ, ਇਹ 'ਚ ਆਹ ਟਰਬੋ 'ਚ ਵੀ ਦਿੱਕਤ ਆ, ਨਹੀਂ ਅਸੀਂ ਇੱਥੇ ਵੀ ਸਿੱਧੀ ਪਾਈਪ ਜੋੜਨੀ ਸੀ।
ਹੂੰ ਹੂੰ
ਇਹ ਇਹਦੇ ਜਿਹੜਾ
ਅੱਛਾ। ਹਾਂਜੀ ਹਾਂਜੀ।
ਆਹ ਜੌਂਡੀਅਰ ਵਾਲੀ ਫਿਟਿੰਗ ਆ, ਇਹਦੇ ਵਿੱਚ ਪਾਈਪ ਆਈ ਨਹੀਂ ਜਾਂ ਤੇ ਪਿੱਛੇ ਇਹਦੇ ਵਿੱਚ ਨਹੀਂ ਲੱਗੀ, ਆਹ ਕਰਨਾ ਪਿਆ।
ਹੂੰ ਹੂੰ
ਹੁਣ ਜੇ ਕਿਤੇ ਪਾਈਪ ਪਾਟਦੀ ਆ ਬਾਈ ਚਾਂਸ, ਇਹ ਜੌਂਡੀਅਰ ਦੀ ਪਾਈਪ ਲੈ ਕੇ ਲੱਗ ਜਾਣੀ ਆ, ਸੌਖਾ ਵੀ ਐਂ ਨਹੀਂ ਵੀ ਆਪਾਂ ਨੂੰ ਖੜਨਾ ਪਊਗਾ ਜਾਂ ਟਾਈਮ ਖਰਾਬ ਹੋਊਗਾ।
ਹੂੰ ਸੌਖਾ ਕੰਮ।
ਮੈਂ ਉਸ ਹਿਸਾਬ 'ਤੇ ਅਸੀਂ ਜਿੰਨਾ ਕੰਮ ਉਸ ਹਿਸਾਬ 'ਤੇ ਕਰਦੇ ਹੁੰਦੇ ਆ ਵੀ ਕੱਲ੍ਹ ਨੂੰ ਕੋਈ ਚੀਜ਼ ਚੱਲਦੀ ਆ, ਉਹਨੇ ਖਰਾਬ ਤਾਂ ਹੋਣਾ ਹੀ ਹੋਣਾ, ਪੰਜਾਂ ਸਾਲਾਂ ਨੂੰ ਹੋ ਜੂ, ਚਾਰਾਂ ਨੂੰ।
ਹੂੰ ਹੋਣਾ ਹੀ ਹੋਣਾ ਵੀਰੇ।
ਜੇ ਪਾਈਪ ਪਾੜਦੀ ਆ, ਜ਼ਿਮੀਂਦਾਰ ਆਪ ਲਿਆ ਕੇ ਫਿੱਟ ਕਰ ਸਕਦਾ।
ਹੂੰ ਤੇ ਇਹਦੇ ਇੰਜਨ ਦਾ ਵੀ ਕੁਛ ਕਰਿਆ ਵੀਰੇ ਕਿ ਨਹੀਂ?
ਇਹ ਉਹਨਾਂ ਨੇ ਆਪਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਸੀ ਵੀਰੇ ਨੇ ਵੀ ਵੀਰੇ ਤੁਸੀਂ ਇਹਨੂੰ ਵੇਖਿਓ।
ਹਾਂਜੀ।
ਮੈਂ ਉਹਨਾਂ ਨੂੰ ਆਖਿਆ ਵੀ ਖੋਲ੍ਹ ਕੇ ਦੇਖਾਂਗੇ।
ਹੂੰ ਹੂੰ
ਇਹਨੂੰ ਖੋਲ੍ਹਿਆ ਸਾਰਾ ਹੀ ਆਪਾਂ, ਕਰੈਂਕ ਤੋਂ ਉੱਪਰ ਉੱਪਰ ਸਾਰਾ ਖੋਲ੍ਹਿਆ ਸੀਗਾ।
ਹੂੰ
ਇਹਦੇ ਜਾਣੀ ਕਿ ਸਾਨੂੰ ਜਿਹੜੀਆਂ ਕੰਡੀਸ਼ਨ ਇਹਦੀ ਲੱਗੀ, ਉਹ ਚੱਲਣ ਯੋਗ ਸੀ ਹਜੇ।
ਹੂੰ ਵੀ ਸਹੀ ਨਿਕਲਿਆ ਸਮਾਨ।
ਹਾਂ, ਫਿਰ ਅਸੀਂ ਦੁਬਾਰਾ ਉਹੀ ਪਾਇਆ ਸਮਾਨ, ਇਹ 'ਚ ਪਾਇਆ, ਚੇਂਜ ਨਹੀਂ ਕੀਤਾ, ਪਰ ਸਾਫ਼ ਕਰਕੇ ਪਾਤਾ।
ਹੂੰ ਹੂੰ
ਆਪਣੇ ਲੋਕ ਨਾ ਕੁਝ ਕੁ ਗੱਲਾਂ ਹੁੰਦੀਆਂ, ਹੋ ਸਕਦਾ ਕਈ ਬੰਦਿਆਂ ਨੇ ਕਈਆਂ ਬੰਦਿਆਂ ਨੇ ਸੌ ਸੌ ਸਾਲ ਸ਼ਰਾਬ ਪੀਤੀ ਆ, ਆਪਾਂ ਸ਼ਰਾਬ ਨੂੰ ਚੰਗਾ ਤਾਂ ਨਹੀਂ ਕਹਿ ਸਕਦੇ।
ਬੁਰੀਆਂ ਲੱਗ ਜਾਣਾ। ਹੂੰ ਹਾਂ, ਇਹ ਤਾਂ ਮਾੜੀ ਚੀਜ਼ ਹੀ ਹੈ।
ਉਹ ਕਹੇ ਮੈਂ ਸੌ ਸਾਲ ਪੀਤੀ ਹੈ, ਮੈਂ ਬਿਮਾਰ ਨਹੀਂ ਹੋਇਆ, ਮੈਨੂੰ ਸ਼ਰਾਬ ਨੇ ਕੋਈ ਦਖਲਾ ਨਹੀਂ ਕੀਤਾ।
ਹੂੰ ਹੂੰ
ਉਵੇਂ ਹੀ ਆ ਆਪਣੇ ਬਾਹਲੇ ਲੋਕੀ ਇਹ ਕਹਿੰਦੇ ਜਦੋਂ ਟਰੈਕਟਰ ਲੰਮਾ ਚਲਾਉਣਾ, ਕੋਈ ਕਹਿੰਦਾ ਮਗਲੈਲ ਪਾ ਦਿਓ ਟੈਂਕੀ 'ਚ, ਕੋਈ ਕੁਛ।
ਹੂੰ
ਟਰੈਕਟਰ ਵਾਸਤੇ ਡੀਜ਼ਲ ਤੋਂ ਬਿਨਾਂ ਹਰ ਇੱਕ ਚੀਜ਼ ਜ਼ਹਿਰ ਆ,
ਜ਼ਹਿਰ ਮੰਗਲੈਲ ਨਹੀਂ ਪਾ ਸਕਦੇ ਟੈਂਕੀ 'ਚ।
ਨਹੀਂ ਪਾ ਸਕਦੇ।
ਜਿਹੜੇ ਉਹ ਵੀਰੇ ਗੱਡੀਆਂ 'ਚ ਪਾਉਣ ਵਾਲੇ ਪਾਊਚ ਜੇ ਆਉਂਦੇ, ਉਹ ਵੀ ਨਹੀਂ ਪਾ ਸਕਦੇ
ਉਹ ਨਾ ਵੀਰੇ, ਉਹ ਹੋਰ ਚੀਜ਼ ਆ, ਜਿਵੇਂ ਆਪਣੇ ਹਾਂ ਇੰਜੈਕਟਰ ਸਾਫ਼ ਕਰਨ ਵਾਸਤੇ ਆਉਂਦਾ, ਉਹ ਕੈਮੀਕਲ ਮੱਚਣ ਵਾਸਤੇ ਬਣਿਆ ਹੋਇਆ, ਉਹਨੂੰ ਡਿਜ਼ਾਈਨ ਕੀਤਾ ਹੋਇਆ ਮੱਚਣ ਵਾਸਤੇ।
ਇਜੈਕਟਰ ਸਾਫ਼ ਕਰਨ ਨੂੰ? ਹੂੰ
ਮਗਲੈਲ ਲੁਬਰੀਕੇਸ਼ਨ ਵਾਸਤੇ ਡਿਜ਼ਾਈਨ ਹੋਇਆ ਹੋਇਆ, ਨਾ ਕਿ ਮੱਚਣ ਵਾਸਤੇ।
ਹੂੰ ਚਕਨਾਟ ਲਈ।
ਜੇ ਤੁਸੀਂ ਨਹੀਂ ਬਚਦੇ, ਪਾਉਣਾ ਹੀ ਪਾਉਣਾ ਤਾਂ ਟੂਟੀ ਵਾਲ ਪਾਓ,
ਹੂੰ ਟੂਟੀਐਲ।
ਜਿਹੜਾ ਜਾਮਿਆਂ 'ਚ ਪੈਂਦਾ ਸੀ, ਸਕੂਟਰਾਂ 'ਚ ਪੈਂਦਾ ਸੀ।
ਓਕੇ, ਹਾਂ, ਉਹ ਵਾਲੇ ਪਾਊਚ ਜੇ।
ਜੇ ਕਿਸੇ ਨੇ ਐਕਸਪੈਰੀਮੈਂਟ ਕਰਨਾ, ਜਿਵੇਂ ਥੋੜ੍ਹਾ ਜਿਹਾ ਤਵੇ ਦੇ ਉੱਤੇ ਮਗਲੈਲ ਪਾ ਦਿਓ, ਥੋੜ੍ਹਾ ਜਿਹਾ ਟੂਟੀ ਪਾ ਦਿਓ, ਜਦੋਂ ਮੱਚ ਗਿਆ ਉਹਨੂੰ ਸਾਫ਼ ਕਰਕੇ ਵੇਖਿਓ, ਟੂਟੀ ਵਾਲੇ ਥਾਂ 'ਤੇ ਕੋਈ ਚੀਜ਼ ਨਹੀਂ ਬਚਣੀ।
ਹੂੰ ਹੂੰ ਉਹ ਸਾਰਾ ਮੱਚ ਜੂ।
ਹਾਂ, ਮਗਲੈਲ ਵਾਲੀ ਥਾਂ 'ਤੇ ਉਹ ਚੀਜ਼ ਰਹਿ ਜਾਣੀ ਆ ਜਿਹੜੀ ਇਹਦੀ ਵਾਲਾਂ ਦੀਆਂ ਗਾਈਡਾਂ 'ਤੇ ਜੰਮ ਜਾਂਦਾ।
ਹੂੰ
ਇਹ ਵੀਰ ਨੂੰ ਪੁੱਛਿਆ ਸੀ ਜਦੋਂ ਖੋਲ੍ਹਿਆ, ਇਹ ਉਹ ਮਗਲੈਲ ਪਾਉਂਦੇ ਰਹੇ ਆ।
ਹੂੰ
ਇਹਦੇ ਪੈਸਟਣਾਂ ਦੇ ਉੱਤੇ, ਸਲੀਬਾਂ ਦੇ ਉੱਤੇ, ਜਿੰਨੇ ਥਾਂ 'ਚ ਪੈਸਟਣ ਜਾਂਦਾ ਨਹੀਂ, ਉਹ ਵੱਜ ਜਾਂਦੀ ਨਾ, ਐਂ ਕਾਲਰ ਦੀ ਲੇਅਰ ਬਣ ਗਈ ਉਹਦੇ ਨਾਲ ਕਾਲਸ ਦੀ।
ਕਾਲਸ ਦੀ। ਓਕੇ, ਉਹਦੇ ਨਾਲ ਫਿਰ ਪਰਫਾਰਮੈਂਸ ਤੇ ਫਰਕ ਪਿਆ ਹੋਊਗਾ।
ਹਾਂ ਵੀਰੇ, ਲੀਕੇਜ ਵੱਧ ਜਾਂਦੀ ਆ, ਜਿਵੇਂ ਪ੍ਰੈਸ਼ਰ ਲੀਕ ਹੋਣ ਲੱਗ ਪੈਂਦਾ, ਵਾਲਾਂ ਦੀਆਂ ਗਾਈਡਾਂ 'ਚ ਵਿੱਚ ਲੱਗ ਗਿਆ, ਉਹ ਵਾਲ ਪ੍ਰੋਪਰ ਬੰਦ ਨਹੀਂ ਹੋਣਾਗਾ।
ਹੂੰ ਹੂੰ
ਯਾਰ ਹੁਣ ਦਰਖਤ ਦੀਆਂ ਜੜ੍ਹਾਂ 'ਚ ਤੇਲ ਚੋਂਦੇ ਆ, ਉਹਦੀ ਕਰਦੇ ਤਾਂ ਪੂਜਾ ਤੇ, ਪਰ ਉਹਦੇ ਆਪਾਂ ਕਹਿ ਦਿੰਦੇ ਨਾ ਫਲਾਣੇ ਦੀਆਂ ਜੜ੍ਹਾਂ 'ਚ ਤੇਲ ਚੋਣਾ, ਦਰਖਤ ਦਾ ਨੁਕਸਾਨ।
ਹੂੰ ਉਹ ਸੁੱਕ ਜਾਂਦਾ।
ਹਾਂ, ਇਹ 'ਚ ਮਗਲੈਲ ਪਾਉਣਾ, ਇਹ ਇਹਨੂੰ ਤੁਸੀਂ ਘਟਾ ਰਹੇ ਆ।
ਹਾਂ,
ਇਹ ਇਹਨੂੰ ਆਏ ਨਹੀਂ ਵੀ ਇਹ ਮਗਲੈਲ ਖਾਂ, ਮੈਂ ਜਾਣੀ ਕਿ ਸੁਣਦਾ ਹੁੰਦਾ ਸੀ ਗੱਲ ਵੀ ਮੇਰੇ ਸਹੁਰਾ ਸਾਹਿਬ ਕਹਿੰਦੇ ਹੁੰਦੇ, ਮੈਂ ਜਦੋਂ ਟਰੈਕਟਰ ਲੈ ਕੇ ਆਉਣਾ ਉਹਨੇ ਕਹਿਣਾ ਤੂੰ ਤਾਂ ਘਿਓ ਪਾ ਲਿਆ ਤੇ ਇਹਨੂੰ ਵੀ ਪਾ ਕੇ ਮੈਂ ਗਲਾਸ ਪਾ ਦੇਣਾ।
ਹੂੰ ਹੂੰ ਹੂੰ
ਉਹਨਾਂ ਨੇ ਬਾਰਾਂ ਤੇਰਾਂ ਸਾਲ, ਪੰਦਰਾਂ ਵੀਹ ਸਾਲ, ਪੱਚੀ ਸਾਲ ਫੋਰਡ ਚਲਾਇਆ, ਨਾਲ ਦੇ ਇੰਜਣ 'ਚ ਹੀ ਵੇਚਿਆ।
ਹੂੰ
ਚੁਰਾਨਵੇਂ ਮਾਡਲ ਫੋਰਡ ਸੀ, ਜੌਂਡੀਅਰ ਲਿਆ ਦੋ ਹਜ਼ਾਰ ਦਸ 'ਚ, ਤੇ ਉਹਨਾਂ ਨੇ ਉਵੇਂ ਹੀ ਵੇਚਿਆ ਉਹਦਾ।
ਹੂੰ ਹੂੰ
ਉਹ ਉਹਨਾਂ ਨੇ ਕਹਿਣਾ ਸਾਡਾ ਮਗਲੈਲ ਪਾਉਣ ਨਾਲ ਸਹੀ ਚੱਲਿਆ, ਪਰ ਇਹ ਤਰੀਕਾ ਨਹੀਂ ਸਹੀਗਾ ਜਿਹੜਾ ਉਹ ਤੁਸੀਂ ਕਹਿੰਦੇ ਆਪਾਂ ਇੰਜੈਕਟਰ ਸਾਫ਼ ਕਰਨ ਵਾਸਤੇ ਪਾਉਣਾ, ਉਹ ਮੱਚਣ ਵਾਲਾ ਬਣਿਆ ਹੋਇਆ।
ਹੂੰ
ਜੇ ਆਪਾਂ ਇੱਥੋਂ ਮਗਲੈਲ ਚੱਕ ਕੇ ਪਾਤਾ, ਮਗਲੈਲ ਤਾਂ ਡਿਜ਼ਾਈਨ ਹੀ ਇਦਾਂ ਦਾ ਹੋਇਆ ਹੋਇਆ ਵੀ ਉਹ ਛੇਤੀ ਮੱਚੇ ਨਾ।
ਹੂੰ ਹੂੰ ਚਿਕਨਾਹਟ ਵਾਸਤੇ। ਹੂੰ।
ਹੁਣ ਕਈ ਟਰੈਕਟਰ ਆਉਂਦੇ ਆ ਵੀਰ, ਜਿਵੇਂ ਮੰਨ ਲਾ ਵੀ ਜਦੋਂ ਫੋਰਡ ਦਾ ਇੰਜਣ ਕਰਦੇ, ਜੇ ਫੋਰਡ ਬਲੋ ਨਾ ਛੱਡੇ ਜਾਂ ਮਗਲੈਲ ਨਾ, ਉਹਨੂੰ ਸਰ੍ਹੋਂ ਦਾ ਤੇਲ ਸੰਘਾ ਦਿੰਦੇ ਸੀ ਮਿਸਤਰੀ।
ਏਅਰ ਕਲੀਨਰ ਤਾਂ ਨਹੀਂ ਹਟ ਜਾਂਦਾ ਸੀ?
ਹਾਂ ਹਾਂ, ਉਹਦੇ ਜੰਮ ਜਾਂਦਾ, ਜਿਵੇਂ ਕਾਰਬਨ ਜੰਮ ਜਾਂਦੇ ਰਿੰਗਾਂ ਦੇ ਵਿੱਚ, ਜਿਵੇਂ ਟਾਈਟ ਹੋ ਜਾਂਦੇ ਆ, ਜਿੱਥੇ ਝਰੀ ਹੁੰਦੀ ਉੱਥੇ ਕਾਰਬਨ ਜੰਮ ਜਾਂਦਾ, ਮੱਚਦਾ ਨਹੀਂ, ਉਹਦੇ ਵਿੱਚ ਜੰਮ ਜਾਂਦਾ।
ਅੱਛਾ। ਹੂੰ। ਉਹਦੇ ਨਾਲ ਉਹਦਾ ਪ੍ਰੈਸ਼ਰ ਪ੍ਰੂਸ਼ਰ ਫਿਰ ਸੈੱਟ ਹੋ ਜਾਂਦਾ।
ਹਾਂ, ਆਪਾਂ ਜਿਵੇਂ ਮੈਂ ਕਹਿੰਦਾ ਜਿਹੜਾ ਬੰਦਾ ਟਰੈਕਟਰ ਅਗਲਾ ਕਹਿੰਦਾ ਸਾਡਾ ਇੰਜਣ ਕਰਾਉਣ ਵਾਲਾ ਹਿੱਸਾ ਕੰਮ ਲੈਣਾ ਜਾਂ ਥੋੜ੍ਹੀ ਬਹੁਤੀ ਬਲੋ ਮਾਰਦਾ, ਮੈਂ ਉਹਨੂੰ ਆਹਣਾ ਹੁੰਦਾ ਵੀ ਤੂੰ ਇਹਨੂੰ ਏਅਰ ਕਲੀਨਰ ਥਾਣੀ ਟਰੈਕਟਰ ਸਟਾਰਟ ਕਰਕੇ ਇਹਨੂੰ ਟੂਟੀ ਵਾਲ ਸੰਘਾ ਦੇ ਸਰੈਂਜ ਨਾਲ।
ਹੂੰ ਹੂੰ
ਜੇ ਪ੍ਰੈਸ਼ਰ ਵਾਲੀ ਚੀਜ਼ ਹੋਵੇ, ਪ੍ਰੈਸ਼ਰ ਨਾ ਮਾਰ ਕੇ ਬੰਦ ਦਾ ਨਹੀਂ, ਸਟਾਰਟ ਨਹੀਂ ਹੋਣਾ ਟਰੈਕਟਰ ਨੇ।
ਹੂੰ।
ਟਰੈਕਟਰ ਸਟਾਰਟ ਕਰਕੇ ਹੋਸ ਪਾਈਪ ਲਾ ਕੇ ਉਹਨੂੰ ਥੋੜ੍ਹਾ ਬਹੁਤਾ ਉਹ ਟੂਟੀ ਵਾਲ ਸੰਘ ਸੰਘਾ ਦਿਓ, ਕਿਉਂਕਿ ਉਹ ਮੱਚ ਜੂਗਾ, ਪਰ ਉਹ ਰਿੰਗਾਂ ਨੂੰ, ਹਾਂ ਰਿੰਗਾਂ ਨੂੰ ਕੇਰਾਂ ਉਹ ਦੇ ਜੂਗਾ ਲੁਬਰੀਕੇਸ਼ਨ, ਜੇ ਕੋਈ ਮਾੜਾ ਮੋਟਾ ਟਾਈਟ ਆ ਖੁੱਲਣ ਲੱਗ ਜੂਗਾ।
ਆਪਦੀ ਛਾਪ ਨਹੀਂ ਛੱਡਦਾ। ਹੂੰ ਹੂੰ ਹੂੰ। Very good. ਤੇ ਆ ਇਨ ਲਾਈਨ ਤੇ ਆਊਟ, ਇਨ ਆਊਟ, ਇਹਦਾ ਉੱਤੋਂ ਹੀ ਸੀਗਾ ਨਾ ਹਿਸਾਬ ਕਿਤਾਬ?
ਹਾਂ, ਇਹ ਦੇਤੀ ਆਪਾਂ ਇਹਦੀ ਇਨਲਾਈਨ ਆ ਜਿੱਥੋਂ ਜਾਣਾ ਤੇਲ, ਇਹ ਇਹਨੂੰ ਆਪਾਂ ਇੱਥੇ ਕੱਢਤਾ।
ਹਾਂਜੀ,
ਇਹਦੀ ਬਲੋ ਪੈਪ ਆ ਇਹ, ਇਹਨੂੰ ਬਲੋ ਦੋ ਬਲੋ ਪਾਈਪਾਂ, ਇੱਕ ਜਿੱਥੋਂ ਦੀ ਆਪਾਂ ਤੇਲ ਪਾਉਣੇ ਆ ਉੱਥੇ ਵੀ ਆ, ਇੱਥੇ ਵੀ ਆ।
ਵੀ ਵਾਪਸੀ ਵਾਲਾ। ਓਕੇ। ਹੂੰ।
ਇੱਕ ਤਾਂ ਇਹ ਹੁਣ ਇਹ ਟੈਸਟਿੰਗ ਵਾਸਤੇ ਆ, ਜੇ ਹਾਂ ਪਾਸ ਨਹੀਂ ਕਹਿ ਸਕਦੇ।
ਓਕੇ। ਅੱਛਾ, ਹਲੇ ਪ੍ਰੋਪਰ ਇਹਨੂੰ ਪਾਸ ਨਹੀਂ ਕਰ ਸਕਦੇ।
ਪਹਿਲਾਂ ਮੈਂ ਜਿਹੜਾ ਦਿੱਤਾ ਸੀ ਇਹਦਾ, ਪਹਿਲੇ sonalika ਦੇ ਇੱਥੇ ਦਿੱਤੀ ਸੀ ਵਾਪਸੀ,
ਅੱਛਾ, ਅੱਗੇ।
ਜਿੱਥੇ ਇਹਦਾ ਏਅਰ ਪੰਪ ਨਹੀਂ ਆਉਂਦਾ ਕਈਆਂ ਜੀਟਰਾਂ ਦੇ, ਆਵੇ ਇਸ ਥਾਂ ਤੇ ਇੱਥੇ ਦਿੱਤੀ ਸੀ।
ਹਾਂਜੀ। ਅੱਛਾ, ਇਹਦੇ ਚ ਆਹ ਟਿੱਕੀ ਚ।
ਹਾਂ, ਹੁਣ ਇਹ ਬਲੋ ਪੈਪ ਇੱਥੇ ਵੀ ਹੈ ਨਾ।
ਹਾਂ।
ਫਿਰ ਪਿੰਦਰ ਬਾਈ ਮੈਨੂੰ ਆਂਦਾ ਵੀ ਜੇ ਆਪਾਂ ਨੂੰ ਕੋਈ ਲੱਗਾ ਵੀ ਇੱਥੋਂ ਲੈ ਕੇ ਆਉਣਾ ਲੀਕੇਜ ਕਿੰਨੀ ਹੋਣੀ ਆ, ਆਪਾਂ ਉੱਥੇ ਹੀ ਸਿੱਟ ਗਏ।
ਹੂੰ ਹੂੰ।
ਜੇ ਆਪਾਂ ਨੂੰ ਲੱਗਾ ਵੀ ਆਪਾਂ ਨੂੰ ਬਲੋ ਪੈਪ ਹੋਰ ਦੇਣੀ ਚਾਹੀਦੀ ਆ, ਆਪਾਂ ਪਿੱਛੇ ਮੂਹਰਲਾ ਢੱਕਣ ਪਿੱਛੇ ਇਹੋ ਜਿਹਾ ਲੈ ਕੇ ਲਾ ਦਾਂਗੇ।
ਲੱਗ ਗਈ। ਹੂੰ।
ਵੀ ਹੁਣ ਆਪਾਂ ਨੂੰ ਦਿੱਕਤ ਲੱਗੀ ਕੋਈ ਵੀ ਇਹਦੇ ਅੰਦਰ ਜ਼ਿਆਦਾ ਬਣਦੀ ਆ ਭਾਵ, ਆਹ ਆਹੀ ਢੱਕਣ ਇੱਕ ਹੋਰ ਲੈ ਲਾਂਗੇ, ਇਹ ਇਹ ਇੱਥੇ ਕਰ ਦਿਆਂਗੇ ਜੇ ਸਾਨੂੰ ਦਿੱਕਤ ਲੱਗੀ ਤਾਂ ਚਲਾ ਕੇ ਪਤਾ ਲੱਗ ਜੂਗਾ।
ਸਮਝ ਗਿਆ ਮੈਂ ਅਪ। ਹਾਂ। ਹੂੰ। ਇਹ ਪਿੱਛੇ ਕਰ ਦਾਂਗੇ, ਹਾਂ। ਫਿਰ ਇਹ ਮਤਲਬ ਇੱਥੇ ਆਊਗੀ?
ਨਾ ਨਾ ਨਾ, ਇਹ ਇੱਥੇ ਹੀ ਰਹਿਣ ਦੇਣੀ ਆ। ਇਹਦੇ ਨਾਲ ਦਾ ਢੱਕਣਾ ਬਲੋ ਪੈਪ ਵਾਸਤੇ ਆ।
ਹਾਂ
ਇਹ ਇਹਦੀਆਂ ਆਹ ਜਿਹੜੀਆਂ ਰਾੜਾਂ, ਇਹ
ਹਾਂ
ਪੁਸ਼ ਰਾੜਾਂ ਚੱਲਦੀਆਂ ਨਾ।
ਪੁਸ਼ ਰਾੜਾਂ ਚੱਲਦੀਆਂ ਇੱਥੇ, ਉਹਦੀ ਬਲੋ ਬਾਹਰ ਕੱਢੀ ਹੋਈ ਆ ਇੱਥੋਂ ਦੀ, ਇੱਕ ਉੱਥੋਂ ਦੀ ਕੱਢੀ ਹੋਈ ਆ।
ਹਾਂ। ਓਕੇ, ਠੀਕ ਠੀਕ ਆ ਵੀਰੇ,
ਆਹ ਆਪਾਂ ਇੱਕ ਢੱਕਣ ਹੋਰ ਲੈ ਲਾਂਗੇ, ਇਹਦੀ ਬਲੋ ਪਾਈਪ ਇੱਕ ਹੋਰ ਲਾ ਦਾਂਗੇ ਜੇ ਕੋਈ ਬਾਈ ਚਾਂਸ ਜਿਵੇਂ ਆਪਾਂ ਇਹਨੂੰ ਧੋ ਕੇ ਚਲਾ ਲਿਆ, ਜਿਹੜਾ ਕੁਝ ਇਹਨੇ ਕਰਨਾ ਠੰਡੇ ਨੇ ਲੀਕੇਜ ਕਰਨੀ, ਠੰਡੇ ਨੇ ਕਰਨੀ।
ਸਮਝ ਗਿਆ ਮੈਂ। ਹਾਂ। ਹੂੰ ਹੂੰ
ਜਦੋਂ ਮਗਲੈਲ ਗਰਮ ਹੋ ਜਾਂਦਾ ਉਦੋਂ ਪਤਲਾ ਹੋ ਜਾਂਦਾ, ਉਦੋਂ ਬਾਅਦ ਚ ਉਹਨੇ ਨਹੀਂ ਕੋਈ ਕਰਨਾ ਗਾ।
ਹੂੰ
ਜੇ ਕਰਨਾ ਠੰਡੇ ਨਹੀਂ ਕਰਨਾ। ਜੇ ਠੰਡੇ ਨੇ ਇਹਨੇ ਕੋਈ ਕਿਤੋਂ ਲੀਕੇਜ ਕਰਤੀ ਜਾਂ ਸਾਨੂੰ ਲੱਗਾ ਵੀ ਉਧਰ ਉਹਦੀ ਬਲੋ ਪਾਈਪ ਥਾਣੀ ਜ਼ਿਆਦੇ ਆਉਂਦੀ ਪਈ ਹਵਾੜ, ਫਿਰ ਆਪਾਂ ਇੱਥੇ ਇੱਕ ਪਾਈਪ ਐਕਸਟਰਾ ਲਾ ਦਾਂਗੇ ਇਹਦੇ ਨਾਲ ਦੀ।
ਹੂੰ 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 ਵੀਰੇ।
ਇਹ ਇਹ ਕਹਿੰਦਾ ਇਹ ਅਸੀਂ ਆਪਦੇ ਸਿਸਟਮ ਕਰਕੇ ਹੀ ਲਾਇਆ। ਇਹਦੇ ਵਿੱਚ ਐਂ ਵੀ ਹੁੰਦਾ ਕਿ ਨਾ ਵੀਰੇ, ਉਹ ਆਪਾਂ ਵੇਖੇ ਇੱਥੇ ਘਰ ਦਿੱਤੇ ਹੁੰਦੇ ਆ, ਜਿਹੜਾ ਇਹਦਾ ਤੇਲ ਆ ਜਾਂਦਾ ਉਹ ਪੁਸ਼ ਰਾੜਾਂ ਰਾਹੀਂ ਤਾਹਾਂ ਜਾਂਦਾ ਹੁੰਦਾ, ਗਾਈਡਾਂ ਜਿਹੜੀਆਂ ਉਹ ਸੁੱਕੀਆਂ ਰਹਿ ਜਾਂਦੀਆਂ।
ਹੂੰ ਹੂੰ ਹਾਂ, ਠੀਕ ਹੈ।
ਉਹ ਇੱਥੋਂ ਉਹਨਾਂ ਨੇ ਕੰਪਨੀ ਨੇ ਵਿੱਚ ਇਹਦੇ ਝਰੋਖੇ ਦੇ ਤੇ, ਉਹ ਜਦੋਂ ਕਰੈਂਕ ਗੇੜਾ ਦਿੰਦੀ ਆ, ਉਹ ਇਹਨਾਂ ਦੇ ਉੱਤੇ ਤੇਲ ਸਿੱਟੀ ਜਾਂਦੀ ਆ।
ਹੂੰ ਹੂੰ ਠੀਕ ਆ ਵੀਰੇ, ਠੀਕ ਹੈ।
ਹਾਂ, ਇਹ ਤਾਂ ਅਸੀਂ ਆਪਦੀ ਸੁਵਿਧਾ ਨੂੰ ਵੀ ਜਾਣੀ ਹੁਣ ਇਹਨੂੰ ਦੇਖ ਲਈਏ।
ਜੀਟਰ ਦੇ ਵਿੱਚ ਡਿਜ਼ਾਈਨ ਇਹ ਕੋਈ ਚੀਜ਼ਾਂ ਵੀਰ ਤੋਂ ਸਿੱਖਣ ਨੂੰ ਮਿਲਦੀਆਂ। ਇਹਦੇ ਜਿਹੜੇ ਉੱਪਰ ਤੇਲ ਤੇਲ ਜਾਂਦਾ ਉਹ ਪੁਸ਼ ਰਾਡ ਦੇ ਵਿੱਚ ਦੀ ਜਾਂਦਾ।
ਹੂੰ
ਆਮ ਟਰੈਕਟਰਾਂ ਦੇ ਹੈੱਡ ਰਾਹੀਂ ਗੈਲਰੀ ਤਾਂ ਨਹੀਂ ਜਾਂਦਾ ਹੁੰਦਾ, ਇਹਦੇ ਪੁਸ਼ ਰਾੜਾਂ ਤਾਂ ਹੀ ਚੜਾਇਆ ਹੋਇਆ।
ਠੀਕ ਆ ਵੀਰੇ। ਹੂੰ ਇੱਕ ਚੀਜ਼ ਹੋਰ ਮੈਨੂੰ ਦੱਸਿਆ ਜੀ, ਜਿਵੇਂ ਆ ਥੱਲੇ ਆ ਡਾਉਨ ਲੱਗਿਆ, ਤੁਸੀਂ ਆ ਜਾਓ ਇੱਧਰ, ਇਹ ਥੋੜਾ ਡਿਸਟਰਬ ਕਰਦੇ ਪਏ ਆ।
ਹੂੰ ਹਾਂ ਆ ਗਿਆ ਆ ਗਿਆ ਮੈਂ ਹਾਂ ਬਾਹਲਾ ਤਾਂ ਯਾਰ ਤੰਗ ਕਰਦੇ ਨੇ।
ਆਹ ਦੇਖਿਓ ਹੁਣ, ਆਹ ਥੱਲਿਓਂ ਇਹ ਤੇਲ ਚੱਕ ਲੂ,
ਹਾਂ ਹਾਂ, ਇੱਥੇ ਤਾਂ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ।
ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ ਵੀ ਪ੍ਰੈਸ਼ਰ ਨਾਲ ਧੱਕ ਕੇ ਉਹਨੇ ਦੇ ਦੇਣਾ ਇੱਥੇ ਤੇਲ।
ਹਾਂ, ਬਹੁਤ ਜ਼ਿਆਦਾ। ਹਾਂ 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 ਹਾਂ, ਜੇ ਆਹ ਆਪਾਂ ਪਾਈਪ ਲਾ ਕੇ ਐਨੂੰ ਮੂੰਹ ਕਰ ਦਈਏ, ਇਹ ਉਹ ਪੱਚੀ ਗੇਰਾਂ ਤੋਂ ਗਾਂਹ ਟਪਾ ਦੂਗਾ ਟਰੈਕਟਰ ਸਟਾਰਟ ਕਰ ਦੂਗਾ, ਇੰਨਾ ਪ੍ਰੈਸ਼ਰ ਹੁੰਦਾ।
ਓਕੇ। ਹੂੰ ਇੰਨੀ ਦੂਰ ਫੇਰ ਤਾਂ ਇੰਨੀ ਕੁ ਵਾਟ ਕਿੰਨੀ ਕੁ ਅਗਲੇ।
ਨਹੀਂ ਨਹੀਂ ਨਹੀਂ, ਇਹਦਾ ਤਾਂ ਕੋਈ ਚੱਕਰ ਨਹੀਂ।
ਹਾਂ।
ਜਿਹੜਾ ਪੰਪ ਆ ਵੀਰੇ, ਉਹ ਜਿਵੇਂ ਆਪਣੀ ਹੁਣ ਮੰਨ ਕੇ ਚੱਲ ਕਰੈਂਕ ਸ਼ਾਫਟ ਦੇ ਵਿੱਚ ਦੀ ਤੇਲ ਲੰਘਦਾ ਆ, ਜਿੰਨੇ ਜੋੜ ਆ ਇੱਥੇ ਇਹਦੇ ਤੇਲ ਜਾਂਦਾ ਹਰ ਟਾਈਮ।
ਹੂੰ
ਜਦੋਂ ਆਪਾਂ ਕਹਿ ਦਿੰਦੇ ਟਰੈਕਟਰ ਦਾ ਇੰਜਨ ਡਾਊਨ ਹੋ ਗਿਆ, ਐਲ ਪ੍ਰੈਸ਼ਰ ਘਟ ਜਾਂਦਾ ਨਾ।
ਹੂੰ ਹਾਂ, ਪ੍ਰੈਸ਼ਰ ਘਟਿਆ।
ਜਦੋਂ ਉਸ ਚੀਜ਼ 'ਚ ਢਿੱਲ ਪੈ ਗਈ, ਤੇਲ ਸੌਖਾ ਨਿਕਲਣ ਲੱਗ ਗਿਆ, ਉਹਨੂੰ ਆਪਾਂ ਕਹਿ ਦਿੰਦੇ ਟਰੈਕਟਰ ਜ਼ਿਆਦਾ ਚੱਲਿਆ, ਪ੍ਰੈਸ਼ਰ ਘਟਾ ਗਿਆ।
ਹੂੰ ਹੂੰ ਹੂੰ
ਜਦੋਂ ਉਹਨੂੰ ਨੱਪ ਕੇ ਲੰਘਾਉਣਾ ਪੈਂਦਾ ਟਾਈਟਿੰਗ, ਪ੍ਰੈਸ਼ਰ ਪੂਰਾ, ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ ਇਹ ਪੰਪ ਦਾ।
ਫਿਰ ਪ੍ਰੈਸ਼ਰ ਪੂਰਾ। ਹੂੰ
ਇਹ ਇਹ ਆ ਇੱਥੋਂ ਪੰਪ ਕੰਪਨੀ ਨੇ ਪੰਪ ਨੂੰ ਦਿੱਤਾ ਇਹਦੇ ਨੂੰ,
ਠੀਕ ਹੈ ਵੀਰੇ। ਉਧਰ ਆਪਣੇ ਡੀਜ਼ਲ ਡੀਜ਼ਲ ਪੰਪ ਨੂੰ।
ਡੀਜ਼ਲ ਪੰਪ ਨੂੰ। ਜਿਵੇਂ ਜੌਂਡੀਅਰ, ਅਰਜਨ, ਮਹਿੰਦਰਾ ਜਿਵੇਂ ਹੁਣ ਆਉਣ ਲੱਗਾ, ਇਹ ਆਪਾਂ ਨੂੰ ਪਾਉਣਾ ਨਹੀਂ ਪੈਂਦਾ ਤੇਲ, ਇਹਦੇ ਹਰ ਟਾਈਮ ਜਾਂਦਾ ਰਹਿੰਦਾ।
ਹੂੰ
ਅਸੀਂ ਉਦੋਂ ਵੀ ਨੇੜੇ ਲੈ ਗਏ, ਉਹ ਤੋਂ ਵੀ ਇੱਕ ਆਪਾਂ ਗਿੱਠ ਦੂਰ ਲੈ ਗਏ, ਮੁੱਢ 'ਚ ਲੈ ਗਏ ਵੀ turbo ਨੂੰ ਕੋਈ ਦਿੱਕਤ ਨਾ ਆਵੇ।
ਹੂੰ Very good. ਤੇ ਇਹਨੂੰ ਡਾਇਫਰਾਮ ਲਾਉਣੀ ਆ ਕਿ ਨਹੀਂ ਲਾਉਣੀ ਆ?
ਲਾਉਣੀ। ਹੂੰ
ਡਾਇਫਰਾਮ ਦਾ ਤਜਰਬਾ ਕਰ ਚੁੱਕੇ ਹੋ ਤੁਸੀਂ?
ਹਾਂ ਹਾਂ, ਬਵੰਜਾ ਦਸ ਤੇ ਕੀਤਾ, ਉਹ ਚੁਰੰਜਾ ਜ਼ੀਰੋ ਪੰਜ ਤੇ।
ਪਾਸ ਆ ਪੰਪ? ਪਾਸ ਆ। ਚਲ ਨਹੀਂ, ਮੇਰੇ ਵਾਲੇ ਪੰਜਾ ਦਸ ਤੇ ਤਾਂ ਚੱਲ ਚੱਲਦਾ ਹੀ ਪਿਆ ਨਾ।
ਨਾ ਨਾ ਨਾ, ਚੁਰੰਜਾ ਜ਼ੀਰੋ ਪੰਜ ਤੇ ਤੁਸੀਂ ਵੀਡੀਓ ਪਾ।
ਹਾਂ ਸੱਚ, ਉਹਦੇ ਵੀ ਕੀਤਾ। ਹਾਂ ਹਾਂ।
ਹਾਂ ਹਾਂ,
Very good. ਤੇ ਆਹ ਵੀਰੇ ਆ ਬੰਦ ਹੋ ਜਾਣਗੇ ਸੁਰਾਖ,
ਹਾਂ ਹਾਂ, ਇੱਥੇ ਪਲੇਟ ਲੱਗ ਜਾਣੀ ਆ ਤੈਨੂੰ ਮੈਂ ਉਹ ਪੁਰਾਣੇ।
ਦੱਸਿਆ ਹੀ ਸੀ ਤੁਸੀਂ। ਹਾਂ
ਹਾਂ, ਇਹ ਚ ਕੱਸ ਕੇ ਸਲਾਂਸਰ ਇਹ ਨਵੇਂ ਦਾ ਤਾਂ ਹਿੱਲੂਗਾ, ਪਰ ਆਪਣੇ ਵਾਲੇ ਦਾ ਨਹੀਂ ਹਿੱਲਦਾ, ਇਹਦਾ ਨਹੀਂ ਹਿੱਲਦਾ
ਹੂੰ ਇਹਦਾ ਨਹੀਂ ਹਲ ਬਾਹਲਾ ਮਗਰ ਪੈ ਗਿਆ ਅੱਜ ਤਾਂ ਹਨਾ।
ਇਹ ਯਾਰ। ਪਤਾ ਨਹੀਂ ਰੱਬ ਨੇ ਕੀ, ਇਹ ਦਸਾਂ ਕੁ ਦਿਨਾਂ ਬਾਅਦ ਲੜਨ ਲੱਗ ਪੈਂਦੇ ਆ। ਖਣੀ ਤਾਂ ਜਦੋਂ ਬੱਚੇ ਕੱਢ ਲੈਂਦੇ ਆ ਉਹਨਾਂ ਨੂੰ ਭਜਾਉਂਦੇ ਆ ਇਹ।
ਚਲੋ ਆਪੋ ਆਪਣਾ ਹੁੰਦਾ ਹਿਸਾਬ ਕਿਤਾਬ।
ਹਾਂ ਚਲੋ, ਆਪਾਂ ਇਹਨਾਂ ਨੂੰ ਤੰਗ ਨਹੀਂ ਕਰਦੇ, ਇਹਨੂੰ ਕਹੀਦਾ ਵੀ ਇੱਕ ਅੱਧਾ ਦਿਨ ਸਾਨੂੰ ਛੱਡ ਦਿਆ ਕਰੋ।
ਹਾਂ ਤੁਸੀਂ ਤੁਹਾਡਾ ਘਰ ਆ।
ਇੱਥੇ ਪਲੇਟ ਕੱਸ ਕੇ ਨਾ ਇੱਥੋਂ ਮੋੜ ਪਾ ਕੇ ਆਪਾਂ ਸਲਾਂਸਰ ਫੇਰ ਦੁਬਾਰਾ ਤਾਂ ਨਿਕਲ ਜਾਣਾ ਬਾਹਰ, ਜਿਵੇਂ ਸਵਰਾਜ ਦੇ ਜਾਂ sonalika ਦੇ ਵਿੱਚ ਲਾਈਟਾਂ ਵਾਲੇ ਦੇ ਆਉਂਦਾ।
ਹਾਂ ਵੀਰੇ। ਹਾਂ ਇਹ ਹੈ ਟਰੈਕਟਰ ਕਿਹੜਾ ਵਾ?
sonalika ਸੱਤ ਸੌ ਪੰਜਾਹ ਤੇਰਾਂ ਮਾਡਲ।
ਸੱਤ ਸੌ ਪੰਜਾਹ ਤੇਰਾਂ ਮਾਡਲ।
ਹੂੰ
ਪਿੱਛੋਂ ਸਾਰਾ ਸਹੀ ਸੀਗਾ ਵੀਰੇ?
ਪਿੱਛੋਂ ਉਹਨਾਂ ਨੇ ਕੰਮ, ਉਹ ਕਹਿੰਦਾ ਵੀਰ ਕਹਿੰਦਾ ਕਲੱਚ ਕਲੁੱਚ ਦਾ ਕਰਾਇਆ ਹੋਇਆ ਸਾਰਾ।
ਬਸ ਠੀਕ ਆ।
ਤੇ ਇੱਕ ਤਾਂ ਇਹ ਆਹ ਰੇਡੀਏਟਰ ਵਾਲੀ ਪ੍ਰੋਬਲਮ।
ਇਹ ਉਹਦੇ ਰਾਤ ਆਇਆ ਸੀ ਨਾ ਉਹੀ ਟਰੈਕਟਰ ਆ ਨਾ?
ਹਾਂ, ਇਹ ਜਿੱਦਣ ਬਾਈ ਸਤਨਾਮ ਨੇ ਅਰਜਨ ਨਹੀਂ ਦਿੱਤਾ, ਆਪਾਂ ਉੱਥੋਂ ਆਏ ਆ, ਉਦਣ ਆਇਆ ਇਹ।
ਹਾਂ ਹਾਂ। ਤੇ ਰੇਡੀਏਟਰ ਰੇਡੀਏਟਰ ਉਹੀ ਰਹਿ ਗਿਆ ਇਹਦਾ, ਉਹ ਤਾਂ ਨਹੀਂ ਵੱਡਾ ਛੋਟਾ ਕੀਤਾ?
ਨਹੀਂ ਨਹੀਂ ਲੋੜ ਇਹਦੇ, ਬਹੁਤ sonalika ਨੂੰ ਗਰਮ ਹੋਣ ਦੇ ਚਾਂਸ ਬਹੁਤ ਘੱਟ ਹੁੰਦੇ ਆ, ਮੇਰਾ ਮੰਨਣਾ ਬਹੁਤ ਘੱਟ।
ਬਹੁਤ ਘੱਟ ਆ। ਆ ਜਾ, ਤੈਨੂੰ ਹਰ ਵਾਰੀ ਕਹਿਣਾ ਪੈਂਦਾ ਯਾਰ।
ਨਹੀਂ, ਉਵੇਂ ਨਹੀਂ, ਉਹ ਗੱਲ ਫਿਰ ਵਿਘਨ ਪੈ ਜਾਂਦਾ ਗੱਲ
ਇੱਕ ਤਾਂ ਇਹਦੇ ਹੈੱਡ 'ਚ ਪਾਣੀ ਜ਼ਿਆਦਾ ਲੰਘ।
ਨਹੀਂ
'ਚ।
ਨਹੀਂ ਨਹੀਂ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਨਹੀਂ, ਤੇਰਾ ਕੋਈ ਵਿਘਨ ਨਹੀਂ ਪੈਂਦਾ ਉਸਤਾਦ। ਆਹ ਨਟ ਵੀਰੇ ਕਾਹਦੇ ਆ ਲਿਸ਼ਕਣੇ ਜੇ ਇਹ?
ਇਹ ਇਹਦੀ ਈ ਜੀ ਆਰ ਵਾਲੇ ਆ,
ਅੱਛਾ ਉਹ ਆਪਾਂ ਲਾਤਾ ਈਜੀਆਰ, ਉਹ ਬੰਦ ਕਰਤਾ ਹਨਾ।
ਉਹ ਬੰਦ ਕਰਤਾ।
ਯਾਰ ਈਜੀਆਰ ਦੀ ਲੋਡ ਹੁੰਦੀ ਆ, ਹੋਰ ਵੀ ਟਰੈਕਟਰਾਂ ਨੂੰ ਆਉਂਦਾ, ਕੋਈ ਲੋਡ ਨਹੀਂ ਕਿ ਇਸ ਟੌਪਿਕ ਤੇ ਨਹੀਂ ਬੋਲਣਾ ਜ਼ਿਆਦਾ।
ਨਹੀਂ ਨਹੀਂ, ਕੋਈ ਲੋੜ ਨਹੀਂ ਨਹੀਂ ਨਹੀਂ, ਬੋਲ ਸਕਦੇ ਆ।
ਹਾਂ ਹਾਂ
ਕੰਪਨੀ ਜ਼ਿਮੀਂਦਾਰ ਦੇ ਹੱਕ 'ਚ ਨਹੀਂ ਭੁਗਤਦੀ ਗੀ, ਆਪਾਂ ਹੱਕ 'ਚ ਭੁਗਤਦੇ।
ਓਕੇ। ਆਪਾਂ ਉਹ ਮਤਲਬ ਲਾਉਣ ਦਾ ਕਾਰਨ ਵੀ ਉਹ ਸਫਾਈ ਸਫਾਈ ਕਰ।
ਉਹ ਥੋੜਾ ਨਹੀਂ ਨਹੀਂ, ਥੋੜਾ ਜਿਹਾ ਧੂੰਆਂ ਕੰਪਨੀ ਨੇ ਸ਼ੋਸ਼ਾ ਹੀ ਛੱਡਿਆ ਇੱਕ, ਥੋੜਾ ਜਿਹਾ ਧੂੰਆਂ ਇੱਥੇ ਆ ਜਾਂਦਾ, ਇੱਥੋਂ ਥੋੜਾ ਜਿਹਾ ਠੰਡਾ ਹੋ ਜਾਂਦਾ, ਠੰਡਾ ਹੋ ਕੇ ਫੇਰ ਵਿੱਚ ਹੈੱਡ ਦੇ ਦੁਬਾਰਾ ਜਾਂਦਾ।
ਹੂੰ ਹੂੰ
ਥੋੜਾ ਜਿਹਾ ਹੀ ਆਉਂਦਾ ਨਾ ਮਾਤਰ, ਜਿਵੇਂ ਸੂਈ ਮਾਰੀ ਹੋਈ ਹੈ ਇੱਕ ਹਿਸਾਬ ਦੀ, ਐਂ ਕਹਿ ਲਾ ਤੂੰ।
ਇੰਨਾ ਕੀ ਹੈ।
ਹਾਂ, ਉਹ ਉਹਦੇ ਨਾਲ ਇਹਦੇ ਕਾਰਬਨ ਕੂਰਬਨ ਬਹੁਤ ਜੰਮਦਾ ਵਿੱਚ।
ਹੂੰ
ਜੇ ਕਿੰਨਾ ਕੁ ਇੰਨਾ ਥਾਂ ਕਿੰਨੇ, ਜੇ ਮੰਨ ਲਾ ਵੀ ਆਪਣਾ ਟਰੈਕਟਰ ਅੱਸੀ ਟੈਂਪਰੇਚਰ ਤੇ ਜਿਹੜੀ ਐਗਜ਼ੌਸਟ ਕੱਢਦਾ ਪਿਆ ਤਾਂ ਉਹ ਸੌ ਟੈਂਪਰੇਚਰ ਆ ਉਹਦਾ।
ਹੂੰ
ਮੈਨੂੰ ਕੋਈ ਹੁਣ ਅਗਲਾ ਕਵੇ ਤੂੰ, ਆਪਾਂ ਇਹ ਗੱਲਾਂ ਤੋਂ ਦੂਰ ਆ, ਮੈਂ ਵੀ ਮੇਰੀ ਕਹਿ ਦੇਣ ਵੀ ਤੂੰ ਇਹ ਕੰਪਨੀ ਦਾ ਪਿਓ, ਕੰਪਨੀ ਦਾ ਪਿਓ ਨਹੀਂ ਬਣਿਆਗਾ। ਜਦੋਂ ਇੱਥੋਂ ਧੂੰਆਂ ਇੱਥੇ ਆਉਣ ਤੱਕਰ ਕਿੰਨਾ ਕੁ ਠਾਰ ਦੂਗਾ, ਉਹ ਫੇਰ ਦੁਬਾਰਾ ਹੈੱਡ 'ਚ ਜਾਂਦਾ।
ਹੂੰ ਹੂੰ
ਉਹ ਜਿਹੜਾ ਟੈਂਪਰੇਚਰ ਪਹਿਲਾਂ ਹੀ ਨਹੀਂ ਉਹਨਾਂ ਹੁੰਦਾਗਾ, ਇਹਦੇ ਜੰਗਾਲ ਜੰਗੂਲ ਬਾਹਲਾ ਪੈਂਦਾ ਜਿਹੜੇ ਟਰੈਕਟਰਾਂ ਦੇ ਆ ਈ ਜੀ ਆਰ ਆਇਆ। ਇੱਥੇ ਉਹ ਪਾਣੀ ਨੇ ਇਹਨੂੰ ਠੰਡਾ ਕਰਨਾ ਨਾ, ਉਹ ਪਾਣੀ ਇੰਨਾ ਇੰਨੀ ਅੱਗ ਕੋਲੇ ਮੱਚਦੀ ਕੋਲੇ ਦੁਬਾਰਾ ਵਾਪਸ ਜਾਂਦਾ।
ਹੂੰ ਹੂੰ
ਜਿਹੜਾ ਪਾਣੀ ਇੱਥੇ ਗੇੜਾ ਲਾਉਂਦਾ ਉਹ ਤਾਂ ਟੈਂਪਰੇਚਰ ਬਹੁਤ ਥੋੜ੍ਹਾ ਰਹਿੰਦਾ, ਜਿਹੜਾ ਇੱਥੇ ਆ ਉਹ ਨੱਬੇ ਸੌ ਤੇ ਹੋ ਕੇ ਜਾਂਦਾ ਵਿੱਚ।
ਤੇ ਵੀਰੇ ਉਹ ਪਰਫਾਰਮੈਂਸ ਤੇ ਫਰਕ ਪਾਉਂਦਾ ਫਿਰ?
ਉੱਨੀ ਇੱਕੀ ਤਾਂ ਪੈਂਦਾ ਹੀ ਹੋਊਗਾ।
ਪੈਂਦਾ।
ਹੂੰ।
ਯਾਰ ਮੱਚੀ ਹੋਈ ਹਵਾ ਨੂੰ ਅੱਗ ਨਹੀਂ ਲੱਗਣੀ, ਧੂੰਆਂ ਜਿਹੜਾ ਤੂੰ ਚੁੱਲ੍ਹੇ ਚੋਂ ਨਿਕਲ ਗਿਆ ਉਹਨੂੰ ਦੁਬਾਰਾ ਅੱਗ ਕਿਵੇਂ ਲਾ ਦੇਗਾ ਤੂੰ?
ਹੂੰ
ਉਹਨਾਂ ਨੇ ਤਾਂ ਫਿਰ ਹੁਣ ਵਿਖਾਉਣਾ ਸੀਗਾ ਵੀ ਅਸੀਂ ਇਹਦੀ ਗੈਸਾਂ ਘਟਾਤੀਆਂ, ਅਸੀਂ ਦੁਬਾਰਾ ਲੰਘਾਤਾ ਬਾਈ ਦੀ ਫਿਰ।
ਹੂੰ। ਇੱਕ ਚੀਜ਼ ਮੈਂ ਤੁਹਾਨੂੰ ਆਉਂਦੇ ਹੀ ਪੁੱਛੀ, ਮੈਂ ਪੁੱਛੀ ਸੀ ਇਹਦਾ ਪੰਪ ਸਿੱਧਾ ਵੇਖ ਕੇ, ਚਲੋ ਬਹੁਤ ਟਾਈਮ ਹੋ ਗਿਆ ਵੈਸੇ ਤਾਂ ਟਰੈਕਟਰਾਂ ਬਾਰੇ ਪੁੱਛਦੇ ਦੱਸਦੇ ਰਹੀਦਾ।
ਹੂੰ। ਹਾਂ
ਇਹਦਾ ਪੰਪ ਐਡਵਾਂਸ ਕਰਨਾ
ਹਾਂ
ਪਰ ਉਹਨੂੰ ਧੱਕ ਕੇ ਹੋ ਜਾਊਗਾ,
ਹਾਂ, ਹੋ ਜੂਗਾ, ਹੋ ਜੂਗਾ।
ਹੋ ਜਾਊਗਾ।
ਪਰ ਮੈਂ ਵੀਰੇ ਮੇਰੀ ਗੱਲ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰੇ ਕੋਲ ਟਰੈਕਟਰ ਆ ਫਾਰਮ ਟਰੈਕ ਸੱਠ ਦਾ,
ਲੋੜ ਹੁੰਦੀ ਹੈ ਇਹਨੂੰ ਕਿ ਨਹੀਂ? ਹੂੰ ਹੂੰ
ਉਹ ਫੁੱਲ ਸੈੱਟ ਸੀ ਜਮਾਂ ਸਾਰਾ ਕੁਝ, ਜਾਣੀ ਕਿ ਉਹ ਬਾਰਾਂ ਫੁੱਟੀ ਟਰਾਲੀ ਮਿੱਟੀ ਦੀ ਫੁੱਲ ਕੋਰ ਦੀ ਲੱਦੀ ਵੀ, ਜੇ ਦਸ ਕੁ ਫੁੱਟ ਚੜ੍ਹਾਈ ਹੋਵੇ ਤੇ ਪਹਿਲੇ ਹਾਈ 'ਚ ਕੱਢ ਲਿਆਉਂਦਾ ਸੀ।
ਹੂੰ ਹੂੰ ਹੂੰ
ਮੈਂ ਉਹ ਟਰੈਕਟਰ ਨੂੰ ਪਾਵਰ ਸਟੀਅਰਿੰਗ ਕਰਾਇਆ, ਪਾਵਰ ਸਟੀਅਰਿੰਗ ਕਰਨ 'ਤੇ ਲਾਤਾ, ਆਪਾਂ ਚੁੱਲ੍ਹਾ 'ਤੇ ਪੰਪ ਲਾਉਣਾ ਪੈਂਦਾ ਫਾਰਮ ਟਰੈਕ ਦੇ।
ਹੂੰ ਹੂੰ
ਜਦੋਂ ਉਹਨਾਂ ਨੇ ਲਾਇਆ ਨਾ ਤੇ ਉਹ ਮਿਸਤਰੀ ਨੇ ਪੰਪ ਥੋੜ੍ਹਾ ਜਿਹਾ ਐਡਵਾਂਸ ਕੱਸਤਾ,
ਹੂੰ।
ਕਿਉਂਕਿ ਜਿੰਨੇ ਲੋਕ ਆ ਨਾ ਆਪਾਂ ਨੂੰ ਐਂ ਹੁੰਦਾ ਵੀ ਆਵਾਜ਼ ਥੋੜ੍ਹੀ ਜਿਹੀ ਖੜਕੇ,
ਖੜ ਕੇ।
ਜਦੋਂ ਖੜਕਾ ਵਧਣਾ ਤਾਂ ਜੇ ਐਡਵਾਂਸ ਹੋ ਗਿਆ, ਫਾਇਰ ਪਹਿਲਾਂ ਹੋਈ ਜਾਂਦਾ, ਪੈਸਟਨ ਉਹ ਪੋਜੀਸ਼ਨ 'ਤੇ ਜਾਂਦਾ ਨਹੀਂ, ਉਦੋਂ ਪਹਿਲਾਂ ਫਾਇਰ ਹੋ ਗਿਆ ਨਾ।
ਹੂੰ ਹੂੰ ਹੂੰ।
ਖੜਕਾ ਉਦੋਂ ਹੁੰਦਾ ਤੇ ਖੜਕਾ ਦੜਕਾ ਤਾਂ ਉਦੋਂ ਹੀ ਹੁੰਦਾ ਨਾ ਜਦੋਂ ਗਲਤ ਕੰਮ ਹੋਣਾ।
ਆਪਾਂ ਵੀ ਘਟਾਉਣਾ ਹੁਣ ਖੜਕਾ ਦੜਕਾ।
ਹਾਂ, ਉਹ ਫਾਇਰ ਪਹਿਲਾਂ ਹੋਣ ਲੱਗ ਗਿਆ, ਟਰੈਕਟਰ ਦੀ ਆਵਾਜ਼ ਤਾਂ ਕੜਕੜ ਕੜਕੜ ਕਰਨ ਲੱਗ ਗਿਆ, ਪਰ ਉਹ ਜਿਹੜੇ ਕੰਮ ਤੇ ਉਦੋਂ ਦਸਾਂ ਦਿਨਾਂ ਬਾਅਦ ਉਹੀ ਟਰਾਲੀ ਉਹ ਤੋਂ ਚੌਥੇ ਲੋਚ ਨਹੀਂ ਬਾਹਰ ਨਿਕਲੀ,
ਹੂੰ। ਪਰਫਾਰਮੈਂਸ ਤੇ ਫਰਕ ਪੈ ਗਿਆ।
ਫਰਕ ਪੈ ਗਿਆ। ਜਦੋਂ ਅੱਗ ਲੱਗਣੀ ਚਾਹੀਦੀ ਆ ਉਦੋਂ ਹੀ ਡੀਜ਼ਲ ਡਿੱਗਣਾ ਚਾਹੀਦਾ ਤੇ ਉਦੋਂ ਹੀ ਮੱਚਣੀ ਚਾਹੀਦੀ ਫੇਰ ਆ। ਜੇ ਪਹਿਲਾਂ ਡਿੱਗੀ ਜਾਂਦੀ ਆ ਉਹ ਵੀ ਨੁਕਸਾਨਦਾਇਕ, ਜੇ ਪਿੱਛੋਂ ਡਿੱਗੇ ਤਾਂ ਵੀ ਨੁਕਸਾਨਦਾਇਕ ਆ।
ਹੂੰ। ਬਾਅਦ ਚ ਡਿੱਗਦੇ ਤਾਂ
ਇਸ ਕਰਕੇ ਜਿਹੜਾ ਉਹ ਪੰਪ ਐਡਵਾਂਸ ਨਾ ਹੋਣਾ ਚਾਹੀਦਾ, ਨਾ ਰਿਟਾਇਰ ਹੋਣਾ ਚਾਹੀਦਾ।
ਆਪਦੀ ਜਗ੍ਹਾ ਤੇ ਚਾਹੀਦਾ।
ਜਿੱਥੇ ਤੁਹਾਡੇ ਟਰੈਕਟਰ ਦੀ ਜਿਵੇਂ ਬੰਦੇ ਦੀ ਧੜਕਣ ਨੂੰ ਵਧੀ ਰਵੇ ਉਹਦਾ ਕੀ ਫਾਇਦਾ, ਜੇ ਬੰਦਾ ਸ਼ਾਂਤ ਆ ਫੇਰ ਹੀ ਕੰਮ ਕਰ ਸਕਦਾ।
ਹੂੰ
ਉਵੇਂ ਹੀ ਇਹ ਆ ਮਸ਼ੀਨਰੀ ਆ, ਜੇ ਸ਼ਾਂਤ ਆ, ਮਿੱਠਾ ਹੀ ਆਵਾਜ਼ ਆ, ਫਿਰ ਉਹੀ ਫਾਰਮ ਟਰੈਕ ਮੈਂ ਦੁਬਾਰਾ ਉਸੇ ਥਾਂ 'ਤੇ ਕੀਤਾ ਤੇ ਉਹਦੀ ਖਿਚਾਈ ਉੱਥੇ ਆ ਗਈ।
ਹੂੰ ਹੂੰ ਹੂੰ। ਫਿਰ ਆਪਦੀ ਜਗ੍ਹਾ ਤੇ ਸਹੀ ਹੋ ਗਿਆ।
ਹਾਂ, ਜਿੰਨਾ ਟਾਈਮ ਕੜਕੜ ਕੜਕੜ ਕੜ ਦੀ ਆਵਾਜ਼ ਆਉਂਦੀ ਸੀ ਉਹਨਾਂ ਟਾਈਮ ਆਵਾਜ਼ ਜ਼ਰੂਰ ਵੇਖਣ ਨੂੰ ਸੋਹਣੀ ਲੱਗਦੀ ਆ, ਉਹਦਾ ਨੁਕਸਾਨ ਸਿਰੇ ਤੋਂ ਸਿਰੇ ਤੱਕ ਹੀ ਆ।
ਸੋਹਣੀ ਲੱਗਦੀ। ਆਪਣੇ ਵਾਲੇ ਜੌਂਡੀਅਰ ਦਾ ਵੀ ਕਰਨਾ ਹੁਣ।
ਹਾਂ, ਉਹ ਸਹੀ ਥਾਂ 'ਤੇ ਕਰੋ ਜਿੱਥੇ ਹੋਣਾ ਚਾਹੀਦਾ।
ਸਹੀ ਥਾਂ ਤੇ ਹੈ ਤਾਂ ਸਹੀ ਤੇ ਆ, ਪਰ ਉਹ ਅੰਦਰੋਂ ਕੀਤਾ ਹੋਇਆ ਕਿਸ ਹਿਸਾਬ ਨਾਲ ਉਹ। ਚਲੋ ਆਪਾਂ ਆਫ ਕੈਮਰਾ ਗੱਲ ਕਰ ਲਾਂਗੇ।
ਹੂੰ, ਠੀਕ ਆ।
ਉਹ ਮੈਂ ਬਹੁਤ ਵੀਰਾਂ ਨਾਲ, ਚਲੋ ਮਿਸਤਰੀ ਵੀਰ ਜਾਣਦੇ ਹੀ ਨੇ, ਤੁਹਾਡੇ ਵਰਗੇ ਵੀਰ ਭਰਾਵਾਂ ਦੀ ਵੀ ਸਲਾਹ ਲਈਦੀ ਆ ਵੀ ਕਿਹੜੀ ਚੀਜ਼।
ਨਹੀਂ, ਅਸੀਂ ਓਡੇ ਮਿਸਤਰੀ ਤੇ ਨਹੀਂ ਗਏ
ਲੈ ਲੈ ਹੱਲੇ ਓਡਾ ਮਿਸਤਰੀ ਨਹੀਂ, ਸਾਰਾ ਇੰਜਨ
ਅਸੀਂ।
ਇੱਥੇ
ਪੱਟ ਕੇ ਦੁਬਾਰੇ ਕਰ ਦਿੰਦਾ, ਲੈ ਓਡਾ ਮਿਸਤਰੀ ਨਹੀਂ ਵੇਖੀ।
ਨਹੀਂ ਨਹੀਂ ਨਹੀਂ, ਉਵੇਂ ਨਹੀਂ, ਗਲਤ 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 ਵਾਲੇ ਪਾਸੇ ਨਹੀਂ,
ਇਹ ਦੁਨੀਆ ਗਾਂਹ ਤੋਂ ਗਾਂਹ, ਅਸੀਂ ਆਪਾਂ ਮੋਹਰ ਲਾਉਣ ਵਾਲੀ ਗੱਲ ਤੇ ਨਹੀਂ ਜਾਂਦੇ।
ਗਲਤ ਵਾਲੇ ਪਾਸੇ ਨਹੀਂ। ਸਹੀ ਤਾਂ ਅਸੀਂ ਮੈਂ ਇੰਨਾ ਕੁ ਆਪਦੇ ਮਨ ਤੇ ਇੰਨਾ ਵੀ ਜੇ ਅਸੀਂ ਕਿਸੇ ਦਾ ਫਾਇਦਾ ਨਹੀਂ ਕਰ ਸਕਦੇ, ਨੁਕਸਾਨ ਨਹੀਂ ਕਰਦੇ।
ਹੂੰ।
ਬਹੁਤ ਚੀਜ਼ਾਂ ਟਰੈਕਟਰ ਦੇ ਵਿੱਚ ਇਹੋ ਜਿਹੀਆਂ ਹੁੰਦੀਆਂ। ਜੇ ਹੁਣ ਪੈਸਟਨ ਆ ਆਪਣੇ,
ਹੂੰ
ਮੈਂ ਇਹ ਦਾਅਵਾ ਕਰਦਾ ਜੇ ਉਹ ਟਰੈਕਟਰ ਸਹੀ ਐਵਰੇਜ ਤੇ ਚੱਲਿਆ ਹੋਵੇ, ਜੇ ਦਸ ਸਾਲ ਵੀ ਚੱਲਿਆ ਹੋਵੇ, ਉਹਦੇ ਪੈਸਟਨ ਉਹੀ ਪੈ ਜਾਣਗੇ।
ਉਹੀ ਪਏ ਨੇ।
ਹਾਂ, ਜੇ ਉਹਦੀ ਪੈਨ 'ਚ ਢਿੱਲ ਵਗੈਰਾ ਨਹੀਂ ਗੀ, ਪੈਸਟਨ ਨੂੰ ਕੁਛ ਨਹੀਂ ਹੁੰਦਾ। ਉਹ ਤੇ ਫਾਲਤੂ ਦੇ ਪੈਸੇ ਲਾਉਣੇ, ਉਹਨੂੰ ਸਾਫ਼ ਕਰਕੇ ਪੈ ਸਕਦੇ ਆ। ਇਹ ਟਰੈਕਟਰ ਤੁਹਾਨੂੰ ਚੱਲਦਾ ਦਿਖਾਵਾਂਗੇ, ਇਹਦੇ 'ਚ ਇੱਕ ਵੀ ਚੀਜ਼ ਨਹੀਂ ਬਦਲੀ।
ਨਹੀਂ, ਇਹਦੀ ਪਰਫਾਰਮੈਂਸ ਆਪਾਂ ਦੇਖਣੀ ਆ, ਪਰ ਅੱਜ ਮੈਨੂੰ ਭੁਲੇਖਾ ਪੈ ਗਿਆ।
ਇਹਦੇ ਗੈਸ ਕੱਟ ਕੱਲੇ ਚੇਂਜ ਕਰਨੇ ਪਏ, ਉਹ ਵੀ ਮਜਬੂਰੀ ਆ।
ਹੂੰ
ਪਰ ਜਿਹੜੇ ਬੰਦਿਆਂ ਨੇ ਪਹਿਲਾਂ ਇਹ ਖੋਲ੍ਹਿਆ ਸੀ ਟਰੈਕਟਰ, ਇਹਨੂੰ ਵੀਰ ਨੂੰ ਪੁੱਛ, ਇਹਦੇ ਹੈੱਡ ਤੇ ਚਾਬੀਆਂ ਮਾਰ ਮਾਰ ਕੇ ਉਹ ਜੈਨ ਲਾਉਂਦੇ ਆ, ਇੰਨੇ ਕੁ ਦਾਗ ਨਾ ਵੀ ਐਂ ਪਤਾ ਲੱਗਦਾ ਵੀ ਇਹ ਟਰੈਕਟਰ ਕਿਸੇ ਨੇ ਖੋਲ੍ਹਿਆ ਸੀ।
ਹੂੰ
ਚੱਲ ਤੈਨੂੰ ਮੈਂ ਵੀਡੀਓ ਦੇ ਦਿਆਂਗੇ ਜੇ ਤਾਂ ਤੋਂ ਇਹ ਖੁੱਲੇ ਦੀ, ਉਹ ਘੱਟ ਟਾਈਮ ਲਾਉਣਾ। ਅਸੀਂ ਦੋਨੇ ਇੱਕੋ ਜਿਹੇ ਆ, ਇੱਕ ਤਾਂ ਇੱਕ ਹੁੰਦਾ ਨਾ।
ਹੂੰ
ਹੁਣ ਦੋ ਗਿਆਰਾਂ ਹੋ ਗਏ, ਪਰ ਅਸੀਂ ਵੀਡੀਓ ਵਾਲੇ ਪਾਸੇ ਫੇਰ ਨਹੀਂ ਆਉਂਦੇ ਦੋਨੇ। ਇਹ ਤਾਂ ਮੈਨੂੰ ਕਿਤੇ ਕਹਿ ਦਿੰਦਾ ਵੀ ਆਪਾਂ ਮਾੜੀ ਜਿਹੀ ਫੋਟੋ ਖਿੱਚ ਲਈਏ ਮੈਂ।
ਨਹੀਂ, ਆਇਆ ਕਰੋ, ਆਇਆ ਕਰੋ, ਆਇਆ ਕਰੋ, ਇਹਨੂੰ ਲਿਆਇਆ ਕਰ ਯਾਰ। ਬਹੁਤ ਵੀਰ ਭਰਾ ਇਹਦਾ ਨੰਬਰ ਮੰਗਦੇ ਆ ਬਹੁਤ ਜ਼ਿਆਦੇ। ਮੈਂ ਇਹੀ ਗੱਲ ਕਹਿੰਦਾ ਨਾ ਵੀ ਵੀਰ ਦਾ ਪੇਜ ਆ, ਉੱਥੇ ਆ ਕੇ ਸਿੱਧਾ ਫੋਨ ਜਾਂ ਮੈਸੇਜ ਕਰੋ। ਇੱਕ ਨੇ ਮੈਨੂੰ ਨੰਬਰ ਦੇਣ ਤੋਂ ਰੋਕਿਆ।
ਹੂੰ ਤੇ ਚਲਾ ਕੇ ਵਿਖਾਵਾਂਗੇ
ਉਹ ਨਹੀਂ ਯਾਰ ਵੀਰੇ, ਫਿਰ ਕਈ ਵਾਰੀ ਕੰਮ ਕੰਮ
ਨਹੀਂ ਨਹੀਂ, ਇਹ ਤਾਂ ਚਲਾਵਾਂਗੇ ਆਪਾਂ, ਇਹ ਤਾਂ ਕਰਮ ਵਾਲਾ।
ਤੈਨੂੰ, ਚਲਾ ਕੇ ਚਲਾ ਕੇ ਤਾਂ।
ਹੁਣ ਆ ਜਾ ਉਹਦੇ ਕੋਲ ਚੱਲੀਏ, ਉਸਤਾਦ ਜੀ ਕੋਲੇ ਆ ਜਾ।
ਹਾਂ
ਇਹ ਤਾਂ ਕਰਮ ਵਾਲਾ ਨਾ ਆਇਆ। ਮੈਂ ਅੱਜ ਇਸੇ ਚੱਕਰ 'ਚ ਸੀ ਵੀ ਅੱਜ ਇਹਦੀ ਟੈਸਟਿੰਗ ਹੋਣੀ ਆ, ਪਰ ਕੰਮ ਫਿਰ ਲੇਟ ਹੋ ਗਿਆ।
ਚੱਲ ਕੋਈ ਨਾ, ਬਾਬੇ ਦੇ ਉਦੋਂ ਬਾਅਦ ਚ ਕਰਾਂਗੇ।
ਹਾਂ, ਬਾਬੇ ਵਾਲੇ ਦਿਨ ਤੋਂ ਉੱਥੋਂ ਆਪਾਂ ਯਾਤਰਾ ਜਾ ਆਈਏ ਫੇਰ ਸਹੀ।
ਹਾਂ
ਆਪਣੇ ਟਰੈਕਟਰ ਤੇ ਵੀ ਫੋਰਡ ਇੱਥੇ ਹੀ ਆ ਨਾ, ਉਹਦੇ ਇੱਥੇ new holland ਦਾ ਨਹੀਂ।
ਹਾਂ, ਨਹੀਂ
ਇਹ ਰੌਲੇ 'ਚ ਰਹਿਣ ਦੇ ਤੂੰ, ਆਪਾਂ ਨਹੀਂ ਪੈਣਾ। ਇਹ ਟਰੈਕਟਰ ਆਪਣੇ ਕੋਲੇ।
ਨਹੀਂ ਨਹੀਂ ਨਹੀਂ, ਇਹ ਰੌਲੇ ਵਾਲੀ ਕੋਈ ਕੋਈ
ਰੌਲੇ ਵਾਲੀ ਨਹੀਂ, ਤੈਨੂੰ ਗ੍ਰਾਫ ਜਿਹਾ ਦੇ ਦੂੰਗਾ ਮੈਂ, ਉੱਤੇ ਦੱਸਿਆ ਹੋਇਆ ਵੀ ਕਿੱਦਾਂ ਇਹ ਆ ਸੀ, ਇਹ ਤੂੰ ਇਹ ਚ ਕਿੱਦਾਂ ਉੱਠ ਗਿਆ, ਇਹਨੂੰ ਇਹਨਾਂ ਨੇ ਕਿੱਦਾਂ ਕੱਢ ਤਾ, ਬਸ ਇੰਨਾ ਕੁ ਕੁਛ ਸੀ ਉਹਦਾ ਯਾਰ ਆਪਦੇ।
ਦੱਸੋ ਚੱਕਰ ਕੀ ਆ? ਹਾਂ, ਦੱਸੋ ਚੱਕਰ ਕੀ ਆ? ਦੋ ਚੀਜ਼ਾਂ ਇੱਥੇ ਦਾਵਾ ਕਰਦੇ ਆ, ਮੈਂ ਤਾਂ ਨਹੀਂ ਇਸ ਝਮੇਲੇ 'ਚ ਪੈਣਾ ਚਾਹੁੰਦਾ। ਜਿਹੜੇ ਵੀਰਾਂ ਕੋਲੇ ਹਾਲੈਂਡ ਆ, ਉਹ ਕਹਿੰਦੇ ਫੋਰਡ ਸਾਡਾ ਸੀ, ਫਾਰਮ ਟਰੈਕ ਵਾਲੇ ਕਹਿੰਦੇ ਫੋਰਡ ਸਾਡਾ ਸੀ। ਵੈਸੇ ਤਾਂ ਇਹ ਗੱਲ ਮੈਂ ਬੜਾ ਭਲੀ ਭਾਂਤੀ ਕਲੀਅਰ ਕਰੀ ਹੋਈ ਆ।
ਇੱਕ ਮਿੰਟ ਮੇਰੇ
ਬਈ। ਹੁਣ ਬੁਲਟ ਕਿਹਦਾ? ਹੁਣ ਬੁਲਟ ਕਿਹਦਾ? ਹੁਣ ਸਵਰਾਜ, ਹੁਣ ਸਵਰਾਜ ਆਇਸ਼ਰ ਦਾ ਹੋਣਾ।
ਹੁਣ ਨਹੀਂ ਮੈਨੂੰ ਪਤਾ, ਪਹਿਲਾਂ ਆਇਸ਼ਰ ਦਾ ਸੀ ਬੁਲਟ ਯਾਰ, ਪਹਿਲਾਂ ਸੀਗਾ।
ਹਾਂ ਵੀਰੇ, ਹੁਣ ਆਇਸ਼ਰ ਵਾਲੇ ਬੰਦੇ ਨੇ ਕੰਮ ਕੀਤਾ ਹੁਣ ਦੇ ਬੁਲਟ।
ਯਾਰ ਐਡੀ ਦੂਰ ਤੂੰ ਜਾ ਹੀ ਨਾ, ਪਹਿਲਾਂ ਤੂੰ ਵੀਰੇ ਨੂੰ ਜਾਣਦਾ ਸੀ ਹਨਾ,
ਚੱਲ ਬਾਹਲਾ ਨਹੀਂ ਮੈਂ ਗਲਤ।
ਹੈਂ?
ਪਹਿਲਾਂ ਤੂੰ ਵੀਰੇ ਨੂੰ ਜਾਣਦਾ ਸੀ, ਹੁਣ ਤੂੰ ਮੈਨੂੰ ਵੀ ਜਾਣਦਾ, ਬਸ ਆਹੀ ਗੱਲ ਆ।
ਹਾਂ ਹਾਂ, ਇੰਨੀ ਕੀ ਗੱਲ ਆ,
ਤੇ ਇਕੱਠੇ ਆਪਾਂ ਪਹਿਲਾਂ ਵੀ ਇੱਕ ਦੋ ਵਾਰੀ ਹੋਏ ਆ, ਉਦੋਂ ਆਪਾਂ ਜਾਣਦੇ ਹੀ ਨਹੀਂ ਸੀ।
ਹਾਂ
ਉਦੋਂ ਆਪਾਂ ਜਾਣਦੇ ਨਹੀਂ ਸੀ।
ਆਹ ਚੱਕਰ ਆ, ਇਹ ਇਹਨਾਂ ਦੇ ਪਿੱਛੇ ਕਾਹਤੋਂ ਲੜਨਾ ਆਪਾਂ ਵੀ ਕਿਹਦਾ ਕਿਹਦਾ ਨਹੀਂ।
ਉਹ ਨਹੀਂ, ਮੈਂ ਨਹੀਂ ਕਿਸੇ ਨਾਲ ਲੜਦਾ ਕਦੇ ਵੀ।
ਆਹੋ, ਨਹੀਂ ਨਹੀਂ ਨਹੀਂ
ਮੈਂ ਉਸ ਦੌੜ 'ਚ ਦੌੜਿਆ ਹੀ ਨਹੀਂ ਅੱਜ ਤੱਕ।
ਬਾਈ, ਇਹ ਇਹ ਚ ਕੋਈ ਡਾਊਟ ਦੋ ਦੂਜੀ ਰਾਇ ਨਹੀਂ ਗੀ।
ਹੂੰ
ਫੋਰਡ ਨੂੰ ਪੰਜਾਬ ਦਾ ਬੱਚਾ ਬੱਚਾ ਜਾਣਦਾ ਸੀ।
ਜਾਣਦਾ।
ਫੋਰਡ ਕੱਲ ਨੂੰ ਵੀ ਕਿਸੇ ਨੂੰ ਨਾ ਦੇ ਸਕਦਾ ਆਪਦਾ, ਜੇ ਕਿਸੇ ਨੇ ਕੋਈ ਚੀਜ਼ ਨਵੀਂ ਲਾਂਚ ਕਰਨੀ ਆ।
ਹਾਂ।
ਫੋਰਡ ਨੂੰ ਹਰ ਇੱਕ ਬੰਦਾ ਜਾਣਦਾ।
ਹੂੰ ਆ ਜਾ ਹੂੰ ਆ ਜਾ ਵੀਰੇ। ਹੂੰ
ਇਹ ਨਾ ਜਦੋਂ ਆਪਾਂ ਪੜਾਂਗੇ ਇਹਨਾਂ ਚੀਜ਼ਾਂ ਤੇ, ਜਿਵੇਂ ਐਚ ਐਮ ਟੀ ਨੂੰ ਜਾਣਦੇ ਸੀ ਲੋਕੀ ਆਪਣੇ, ਜੀਟਰ ਨੂੰ ਕੋਈ ਨਹੀਂ ਜਾਣਦਾ ਸੀ।
ਹੂੰ
ਲੋਕਾਂ ਦਾ ਐਚ ਐਮ ਟੀ ਤੇ ਯਕੀਨ ਸੀ ਨਾ।
ਹੂੰ
ਕੰਪਨੀ ਨੇ ਕਿਹਾ ਵੀ ਤੁਹਾਡੇ ਮਾਰਕੇ ਵਰਤਨੇ ਉਹਨਾਂ ਟਾਈਮ ਸਾਡੇ ਸ਼ੇਅਰ ਸਾਂਝੇ ਆ ਜਾਂ ਕੁਛ, ਐਚ ਐਮ ਟੀ ਦੇ ਮਾਰਕਿਆਂ 'ਚ ਆਇਆ। ਜੇ ਬਾਹਰ ਵੇਖੇਗਾ ਇਕੱਲਾ ਜੀਟਰ ਹੀ ਹੁੰਦਾ, ਐਚ ਐਮ ਟੀ ਨਹੀਂ ਲਿਖਿਆ ਹੁੰਦਾ
ਅੱਛਾ, ਉੱਤੇ ਕੱਲਾ ਜੀਟਰ।
ਉੱਥੇ, ਇਕੱਲਾ ਜੀਟਰ ਹੀ ਆ। ਜੇ ਇੱਥੇ ਆਇਆ ਸੀਗਾ ਉਹਨਾਂ ਟਾਈਮ new holland ਛੋਟਾ ਹੁੰਦਾ ਸੀ, ਫੋਰਡ ਵੱਡਾ ਹੁੰਦਾ ਸੀ।
ਹੂੰ ਹੂੰ
ਫਿਰ ਫੋਰਡ ਛੋਟਾ ਕਰਤਾ, new holland ਵੱਡਾ ਕਰਤਾ, ਫਿਰ ਹੌਲੀ ਹੌਲੀ ਹਟਾਤਾ।
ਐਵੇਂ ਆਏ ਆ।
ਜਦੋਂ ਲੋਕਾਂ 'ਚ ਇਹ ਮੈਨੂੰ ਜਿੰਨਾ ਕੁ ਵੀਰ ਤੋਂ ਪਤਾ ਲੱਗਦਾ, ਇਹ ਇਹਨੇ ਹਾਲੈਂਡ ਦੇ ਵਿੱਚ ਬਹੁਤ ਟਾਈਮ ਰਿਹਾ, ਇਹਨੂੰ ਲੱਖ ਰੁਪਈਆ ਘਾਟਾ ਪਾ ਕੇ ਦਿੱਤਾ ਲੋਕਾਂ ਨੂੰ।
ਹੂੰ ਪਹਿਲਾਂ ਪਹਿਲਾਂ
ਹਾਂ, ਕੰਪਨੀ ਨੇ ਲੱਖ ਰੁਪਈਆ ਘਾਟਾ ਚੱਲਿਆ ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਇਹ ਚੀਜ਼ ਕੀ ਆ।
ਹੁਣ ਤਾਂ ਭੈੜੀ ਹੋਣੇ, ਮਹਿੰਗੇ ਹੀ ਬੜੇ ਆ, ਸਾਰਿਆਂ ਤੋਂ ਮਹਿੰਗੇ ਆ।
ਤੇ ਅਸੀਂ ਉਹਨਾਂ ਦਾ ਕੱਢਿਆ ਸੀ ਹਰਿਆਂ ਦਾ ਵੀ ਉਹ ਕਿਵੇਂ ਆਏ ਸੀ, ਉਹ ਚੱਲ ਇਹ ਗੱਲਾਂ ਨਹੀਂ, ਉਹ ਤਾਂ ਆਪਣੇ
ਇਹ ਜੀਓ ਨੇ ਜਿਵੇਂ
ਹਾਂ
ਵੈਸੇ ਕਿਉਂ ਵੀਰੇ ਤਜਰਬੇ ਦੀਆਂ ਗੱਲਾਂ ਹੁੰਦੀਆਂ।
ਹਾਂ ਹਾਂ ਹਾਂ
ਹਾਂ
ਹਾਂ,
ਹਾਂ ਹਾਂ ਇਹ ਜਦੋਂ ਵੀ ਕੋਈ ਚੀਜ਼ ਨਵੀਂ ਲਾਂਚ ਹੁੰਦੀ ਹੈ ਨਾ, ਜਿਹਤੇ ਲੋਕਾਂ ਦਾ ਯਕੀਨ ਬਣਿਆ ਹੋਇਆ ਉਹਦਾ ਨਾਂ ਲੈਂਦੀ ਆ, ਉਹ ਉਹਨਾਂ ਨੂੰ ਪੈਸੇ ਦਿੰਦੇ ਆ ਵੀ ਸਾਨੂੰ ਅਸੀਂ ਤੁਹਾਡਾ ਨਾਂ ਵਰਤਣਾ, ਤੁਹਾਨੂੰ ਪ੍ਰੋਫਿਟ ਦੋ ਪਰਸੈਂਟ ਪੰਜ ਪਰਸੈਂਟ ਉਹਨਾਂ ਟਾਈਮ ਦੇਵਾਂਗੇ।
ਹੂੰ
ਫਾਰ ਫੋਰਡ ਨੇ ਸਕਾਟ ਵਰਤਿਆ,
ਹਾਂ, ਪਹਿਲਾਂ ਈ ਹਾਂ
ਉੱਥੇ ਉਹਦੇ 'ਚ ਰਿਹਾ। ਜਦੋਂ ਫੋਰਡ ਜਾਣ ਲੱਗਾ ਉਦੋਂ ਜਿਹੜਾ ਜੇ ਮੈਂ ਗੱਲ ਕਹਿ ਦਿੰਦਾ ਨਾ, ਮੈਨੂੰ ਕੋਈ ਚੱਕਰ ਨਹੀਂ, ਸੱਚ ਸੱਚ ਨੂੰ ਕਹਿੰਦੇ ਹੁੰਦੇ ਕੋਠੇ ਚੜ੍ਹ ਕੇ ਨੱਚ।
ਹੂੰ
ਛੱਤੀ ਵੀਹ ਤੇ ਫਾਰਮ ਟਰੈਕ ਸੱਠ 'ਚ ਮੈਨੂੰ ਇੱਕ ਪੈਸੇ ਦਾ ਫਰਕ ਵਿਖਾ ਦਿਓ। ਅਠਾਨਵੇਂ 'ਚ ਸਤਾਨਵੇਂ 'ਚ ਆ ਗਿਆ ਫਾਰਮ ਟਰੈਕ, ਛਿਆਨਵੇਂ 'ਚ ਆਇਆ ਛੱਤੀ ਵੀਹ, ਇੱਕ ਪੈਸੇ ਦਾ ਫਰਕ ਨਹੀਂ ਗਾ,
ਸੇਮ ਨੇ। ਹੂੰ ਹੂੰ ਜਮਾਂ ਡਿੱਟੋ ਸੇਮ ਨੇ,
ਕੋਈ ਫਰਕ ਨਹੀਂ।
ਜਿਵੇਂ ਉਹ ਆਪਣੇ ਪਾਵਰ ਟਰੈਕ ਤੇ ਫਾਰਮ ਟਰੈਕ ਹੁਣ ਵੀ ਸੇਮ ਨੇ,
ਹਾਂ, ਇਹ ਜਿਹੜਾ ਛੱਤੀ ਵੀਹ ਸੀ ਡਬਲ ਕਲੱਚ ਸੀ, ਸਿੱਧਾ
ਪਿੱਛੋਂ ਇਕੱਲੇ ਗੇਅਰ ਦਾ ਫਰਕ ਆ ਹਨਾ।
ਉਹ ਤੇਰੇ ਦਿਮਾਗ 'ਚ ਆ ਗਏ ਕਿਹੜੀ ਦੀ ਗੱਲ ਕਰਦੇ ਆ, ਜਿਹਦੇ ਕਾਲਾ ਰੰਗ ਦਾ ਸਟਿੱਕਰ ਹੁੰਦਾ ਸੀ, ਚਿੱਟੇ ਅੱਖਰਾਂ ਨਾਲ ਇੱਥੇ ਲਿਖਿਆ ਹੁੰਦਾ
ਹਿੱਸਾ ਸੀ।
ਪਤਾ ਮੈਨੂੰ
ਛੱਤੀ ਵੀਹ।
ਹਾਂ
ਸ਼ੋਅ ਦਾ ਸ਼ੋਅ ਦਾ ਫਰਕ ਸੀਗਾ, ਪਹਿਲੀ ਸ਼ੋਅ ਉਸੇ ਚ ਹੀ ਆਏ ਨੇ।
ਹਾਂ, ਛੱਤੀ ਦਸ ਤੋਂ ਛੱਤੀ ਵੀਹ ਆਇਆ, ਛੱਤੀ ਦਸ ਦੇ ਹਿੱਸਾ ਦੂਜਾ ਸੀਗਾ ਤੇ ਛੱਤੀ ਵੀਹ ਦਾ ਹਿੱਸਾ ਸਿੱਧਾ ਕਰਤਾ ਜਿਹੜਾ ਹੁਣ ਫਾਰਮ ਟਰੈਕ ਬਣਦਾ।
ਹਾਂ ਹਾਂ ਥੋੜੇ ਜਿਹਾ ਫਰਕ ਤਾਂ ਉਹ ਫਿਰ ਕੰਪਨੀ ਮਾੜੇ ਮੋਟੇ ਤਾਂ ਪਾਉਂਦੀ ਹੈ ਨਾ।
ਇਹ ਕੰਪਨੀ ਦੀਆਂ ਗਾਈਡਲਾਈਨਾਂ ਹੁੰਦੀਆਂ। ਹੁਣ ਜਿਹੜਾ ਜਿਹੜਾ ਦਸ ਸੀ, ਉਹ ਦਸ ਦੇ ਇੱਥੇ ਚਿੱਟੇ ਅੱਖਰ ਆਉਂਦੇ ਹੁੰਦੇ ਸੀਗੇ, ਚਿੱਟੇ ਅੱਖਰਾਂ ਨਾਲ ਨੀਲੇ ਤੇ ਲਿਖਿਆ ਹੁੰਦਾ ਸੀ।
ਹੂੰ ਹੂੰ ਹੂੰ
ਟਰੈਕਟਰ ਤਾਂ ਉਹੀ ਜਿਹਾ ਹੀ ਸੀ, ਇੱਕ ਇੱਕ ਪਾਵਰ ਹੀ ਵੱਡਾ ਸੀ ਉਹ ਤੋਂ, ਜਾਣੀ ਉਵੇਂ ਦੇਖਿਆ ਜਿਹੜਾ ਵੀਹ ਸੀ, ਦਸ ਤੋਂ ਵੀਹ ਹੋਇਆ, ਉਹਦੇ ਇੱਥੇ ਕਾਲਾ ਹੋ ਗਿਆ ਆਹ ਜਗਾੜ।
ਹੂੰ ਹੂੰ
ਇਹ ਕੰਪਨੀ ਦੀਆਂ ਹੁੰਦੀਆਂ, ਇਹ ਇਹਨਾਂ ਚੀਜ਼ਾਂ ਦੇ ਵਿੱਚ ਉਹ ਨਹੀਂ।
ਇਹ ਹੁਣ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਕੰਪਨੀ ਦੇ ਵਿੱਚ ਰਹੇ ਹੋ, ਟ੍ਰੇਨਿੰਗਾਂ ਲਈਆਂ, ਸਾਰਾ ਕੁਝ ਤੁਹਾਨੂੰ ਪਤਾ ਹਨਾ। ਤੇ ਆਪਾਂ ਨੂੰ ਜਿਵੇਂ ਉਹ ਹਿਸਾਬ ਕਿਤਾਬ ਅਧੂਰੀ ਜਾਣਕਾਰੀ, ਅੱਜ ਤੂੰ ਵੀ ਮੂੰਹ ਜਾ ਘੁੱਟਦਾ ਨਾ, ਹੁਣ ਪੂਰੀ ਜਾਣਕਾਰੀ ਨਹੀਂ ਦਿੰਦਾ, ਲੱਗਾ ਪਤਾ ਕਿ ਨਹੀਂ ਹੁਣ? ਆਹ ਹੀ ਪੰਗਾ ਹੀ ਸਾਰਾ। ਚਲੋ ਕੋਈ ਨਹੀਂ।
ਉਹ ਯਾਰ ਗੱਲ ਤਾਂ ਇਹ ਕਰਦੇ ਆ ਵੀਰੇ, ਮੈਂ ਤੈਨੂੰ RanJodh ਇਹੀ ਗੱਲ ਕਹੀ ਸੀ, ਮੈਂ ਤੈਨੂੰ ਆਖਿਆ ਵੀ ਉਹ ਦੂਜੀ ਗੱਲ ਗਾਂਹ ਵਾਲੀ ਕੱਟ ਦਿੰਦੇ ਆ, ਜਿਵੇਂ ਢੰਡਰੀਆਂ ਵਾਲਾ ਕਹਿੰਦਾ ਹੁੰਦਾ ਸਾਰੀ ਸਾਰਾ ਕਲਿੱਪ ਨਹੀਂ ਚਲਾਉਂਦੇਗੇ, ਉਹ ਉਹਨਾਂ ਕੁ ਕੱਟ ਕੇ ਲਾ ਦਿੰਦੇ ਵੀ ਇਹ ਸਵਰਾਜ ਨੂੰ ਮਾੜਾ ਕਹਿੰਦਾ।
ਹੂੰ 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 ਹੂੰ
ਮੇਰੇ ਭੂਆ ਦੇ ਮੁੰਡੇ ਨੇ ਸਵਰਾਜ ਲਿਆ ਤੇ ਜੇ ਉਹਦੇ ਕੋਈ ਉੱਨੀ ਇੱਕੀ ਉਹਦਾ ਨੁਕਸਾਨ ਹੁੰਦਾ ਤੇ ਭੂਆ ਦਾ ਮੁੰਡਾ ਤਾਂ ਮੇਰਾ ਹੀ ਆ।
ਹੂੰ ਤੁਹਾਡਾ ਹੀ ਆ, ਹਾਂ।
ਅਸੀਂ ਕੰਪਨੀ ਵਾਲਿਆਂ ਨੂੰ ਕਹਿ ਸਕਦੇ ਹਾਂ ਦਸ ਲੱਖ ਰੁਪਈਆ ਦਿੱਤਾ ਤੁਹਾਨੂੰ, ਤੁਸੀਂ ਆਹ ਕਮੀਆਂ ਕੱਢੋ ਇਹ ਚੋਂ।
ਹੂੰ
ਤੂੰ ਲਏਗਾ, ਮੇਰਾ ਗਵਾਂਢੀ ਲਊਗਾ। ਜੇ ਗਵਾਂਢ ਚ ਕਾਰ ਆ ਜਾਂਦੀ ਆ ਕਿਤੇ ਝੂਟਾ ਹੀ ਲੈ ਲਾਂਗੇ। ਜੇ ਗਵਾਂਢੀ ਕੋਈ ਲੈ ਆਇਆ ਕਿਤੇ ਟੋਚ ਨਹੀਂ ਪਾਵਾਂਗੇ, ਕਿਤੇ ਟਰਾਲੀ ਖੁੱਬੀ ਕੱਢਣੀ ਜਾਊਗਾ।
ਹੂੰ
ਜੇ ਕਿਸੇ ਨੇ ਚੰਗੀ ਚੀਜ਼ ਲਈ ਆ, ਉਹਨੇ ਪੈਸੇ ਲਾਏ, ਪੈਸੇ ਲਾਏ ਆ, ਆਪਾਂ ਉਹ 'ਚ ਆਪਾਂ ਐਂ ਤਾਂ ਨਹੀਂ ਕਹਿੰਦੇ ਵੀ ਇਹ ਚੱਲਣ ਯੋਗ ਹੀ ਨਹੀਂ।
ਹੂੰ ਉਹਦਾ ਆਪਾਂ ਨੂੰ ਫਾਇਦਾ ਹੀ ਆ। ਹੂੰ
ਮੈਂ ਇਹ ਆਣਾ ਨਾ ਵੀ ਆਹ ਉਹਨਾਂ ਨੂੰ ਦਿਸੀ ਜਾਂਦਾ।
ਹੂੰ
ਮੈਂ ਪਹਿਲੀਆਂ ਤੇਰੀਆਂ ਵੀਡੀਓ 'ਚ ਬਾਈ ਉਹਨੂੰ ਵੀ ਕਿਹਾ, ਮੈਂ ਕਿਹਾ ਵੀ ਅਰਜਨ ਨੋਵੋ ਮੈਨੂੰ ਨਹੀਂ ਪਸੰਦ।
ਹੂੰ
ਜਿਨ੍ਹਾਂ ਕੋਲੇ ਉਹ ਪੰਦਰਾਂ ਅਠਾਰਾਂ ਮਾਡਲ ਹੈਗੇ ਉਹਨਾਂ ਨੂੰ ਪਤਾ ਵੀ ਇਸ ਗੱਲ ਦਾ, ਕੋਈ ਦੂਜੀ ਰਾਇ ਨਹੀਂ। ਹੁਣ ਜਿਹੜਾ ਅਰਜਨ ਹੈ, ਤੂੰ ਦੱਸ ਉਹ ਕਿਹੜੇ ਪਾਸੋਂ ਮਾੜਾ ਕੱਢ ਕੇ ਕਰਕੇ ਭੇਜਿਆ?
ਹੂੰ
ਕੀਮਤ ਉਹਦੀ ਆਮ ਟਰੈਕਟਰਾਂ ਦੇ ਮੁਕਾਬਲੇ ਘੱਟ ਆ ਤੇ ਉਹ ਉਹ 'ਚ ਫੀਚਰ ਉਦੋਂ ਦੁੱਗਣੇ ਪਾ ਕੇ ਭੇਜਿਆ।
ਸਾਰਾ ਕੁਝ ਲਾ ਕੇ ਦਿੰਦੇ ਆ ਹੁਣ ਤਾਂ। ਵੇਟ ਵੀ ਅੱਗੇ ਆ, ਟਾਇਰਾਂ, ਅਗਲੇ ਟਾਇਰਾਂ ਤੇ ਵੀ ਮਗਰਾਟ ਹੋਣ ਵਾਲੇ ਮਾਡਲਾਂ ਦੇ, ਫਾਈਬਰ ਵਾਲੀ ਛਤਰੀ, ਹੁੱਡ ਛੇ ਸੌ ਪੰਜ ਦੇ ਹੁਣ ਸਾਰਾ ਕੁਝ ਲਾ ਕੇ ਦਿੰਦੇ ਪਏ ਆ ਤੇ ਰੇਟ ਸਭ ਤੋਂ ਘੱਟ।
ਮੇਰੇ ਹਾਂ, ਮੈਨੂੰ ਇੱਕ ਵੀਰ ਨੇ ਦੱਸਿਆ, ਉਹ ਕਹਿੰਦਾ ਵੀਰੇ ਮੈਂ ਤੇਰੀ ਗੱਲ ਨਾਲ ਸਹਿਮਤ ਸੀਗਾ ਵੀ ਮੈਂ ਅਰਜਨ ਨਹੀਂ ਸਹੀ, ਪਰ ਉਹ ਕਹਿੰਦਾ ਮੈਂ ਜਦੋਂ ਕੰਪ।